ਤੁਸੀਂ ਕਹਿ ਰਹੇ ਵੀ ਜਿਹੜਾ ਇਹ ਤਿੰਨ ਡੱਬੇ ਖਾ ਗਿਆ, ਮੁੜ ਕੇ ਉਹ ਕਬਜ਼ ਦਾ ਨਾਂ ਭੁੱਲ ਜੂ।
ਹਾਂਜੀ, ਬਿਲਕੁਲ ਜੀ, ਨਾ ਕਬਜ਼, ਪੂਰਾ ਐਕਟਿਵ ਸਰੀਰ ਹੋਊ ਪੂਰਾ।
ਅੰਮ੍ਰਿਤ ਰੂਪੀ ਉਹ ਪਾਣੀ ਹੈ ਜਿਹੜਾ ਇਹ ਡ- ਅ, vaid ਜੀ ਨੇ ਤਿਆਰ ਕੀਤਾ ਹੈ।
ਜਿਹੜੇ ਉਹ ਸਰਬਤ ਬਣਾਉ ਬਣਾਉਂਦੇ ਅਸੀਂ, ਅਰਕ ਬਣਾਉਂਦੇ ਆ, ਅੱਗੇ ਤੁਹਾਨੂੰ ਪਹਿਲਾਂ ਦਿਖਾਇਆ, ਮਰੀਜ਼ਾਂ ਨੇ ਪੀਤਾ ਵੀ ਆ।
ਜਿਹੜੀ ਇਹਨਾਂ ਨੇ ਇੱਕ ਪਾਣੀ ਪਿਲਾਇਆ ਜੀ ਸਾਨੂੰ, ਉਹਦੇ ਵਿੱਚ ਜਿਹੜਾ ਸਾਡਾ ਪੇਟ ਸੀ ਹੁਣੇ ਹਲਕਾ ਹੋ ਗਿਆ।
ਅੱਛਾ ਜੀ, ਕੀ ਹੋਇਆ ਥਾ ਪੇਟ ਨੂੰ, ਕੀ ਹੁੰਦਾ ਸੀ?
ਹਲਕਾ ਹੋ ਗਿਆ ਨਹੀਂ, ਭਰਿਆ ਭਰਿਆ ਸੀਗਾ। ਜਦੋਂ ਕੋਈ ਐਂ ਖਾਈ ਪੀਦਾ ਸੀਗਾ, ਇਹ ਪੇਟ ਸਾਰਾ ਭਾਰਾ ਹੋ ਜਾਂਦਾ ਸੀ, ਜਿਵੇਂ ਗੈਸ ਬਣਦੀ ਹੈ, ਤੇਜ਼ਾਬ ਬਣਦਾ, ਅਤੇ ਜਿਵੇਂ ਸਿਰ ਨੂੰ ਮੁੜ ਕੇ ਚੱਕਰ ਜਿਹੀ ਆਉਂਦੀ ਹੈ, ਪਤਾ ਨਹੀਂ ਲੱਗਦਾ ਇਸ ਤਰ੍ਹਾਂ ਵੀ ਕੀ ਆ ਕਰਨਾ, ਇਸ ਤਰ੍ਹਾਂ ਪ੍ਰੋਬਲਮ ਸੀਗੀ।
ਹਾਂਜੀ, ਅੱਛਾ ਅੱਛਾ ਜੀ, ਠੀਕ ਹੈ, ਅੱਛਾ ਜੀ,
ਸੋ ਜਿਹੜਾ ਪਾਣੀ ਸਾਨੂੰ ਪਿਲਾਇਆ ਜੀ, ਉਹੀ ਇਹਨਾਂ ਨੇ ਦਿੱਤਾ ਹੋਇਆ ਜੀ ਨੇ।
ਹਾਂਜੀ
ਜਦੋਂ ਵਿਆਹ ਤੋਂ ਇਹੋ ਜਿਹੀਆਂ ਚੀਜ਼ਾਂ ਖਾ ਕੇ ਆਉਂਦੇ ਆ, ਤੁਸੀਂ ਆਉਂਦੇ ਹੀ ਉਹਨੂੰ ਵੀਹ ਐਮ ਐਲ ਲੈ ਲਓ, ਨਾਲ ਦੀ ਨਾਲ ਐਨ ਪੇਟਾ ਨਾ ਖਾਲੀ ਪੂਰਾ ਹਲਕਾ ਹੋ ਜੂ ਤੇ ਨੀਂਦ ਰੱਜ ਕੇ ਆਊ ਤੁਹਾਨੂੰ।
ਹਾਂਜੀ, ਤੁਹਾਨੂੰ ਵੀ ਪਾਣੀ ਪਿਲਾਇਆ, ਕੀ ਫੀਲ ਹੋਇਆ?
ਹਾਂਜੀ, ਪਾਣੀ ਪੀਤਾ ਜੀ ਮੈਂ ਜੀ। ਬਸ ਪੇਟ ਹਲਕਾ ਹੋ ਗਿਆ ਇੱਕ ਵਾਰੀ ਤਾਂ, ਡਕਾਰ ਡਕੂਰ ਆ ਕੇ ਵਧੀਆ।
ਜਦੋਂ ਤੁਸੀਂ ਪਹਿਲਾਂ ਕੁਝ ਖਾਂਦੇ ਸੀ ਪੀਂਦੇ ਸੀ, ਤੁਹਾਡੇ ਵੀ ਸਾੜ ਪੈਂਦਾ,
ਸਾੜ ਪੈ ਜਾਂਦਾ, ਜਿਵੇਂ ਭਾਰਾਪਣ ਮਹਿਸੂਸ ਹੁੰਦਾ ਸੀ।
ਮਤਲਬ ਪੇਟ ਭਾਰੀ ਭਾਰੀ ਜਿਹਾ ਹੋ ਜਾਂਦਾ ਸੀ?
ਹਾਂਜੀ ਹਾਂਜੀ, ਇਹ ਪਾਣੀ ਪੀ ਕੇ ਉਦੋਂ ਅੱਜ ਹਲਕਾ ਜਿਹਾ।
ਪਾਈਆ ਤੁੰਮੇ ਲੈ ਲਓ, ਕੋਟ ਤੁੰਮੇ, ਤੇ ਉਹ ਖੱਟੇ ਹੋਣ, ਪੱਕੇ ਹੋਣ ਥੋੜ੍ਹੇ ਜਿਹੇ, ਉਹਨਾਂ ਨੂੰ ਕੱਟ ਲਵੋ, ਪਾਈਆ ਹੀ ਖੰਡ ਪਾ ਦਿਓ, ਪਾਈਆ ਖੰਡ ਪਾ ਦਿਓ, ਉਹਨਾਂ ਨੂੰ ਧੁੱਪੇ ਰੱਖ ਦਿਓ, ਦੇਸੀ ਖੰਡ।
ਠੀਕ ਹੈ, ਠੀਕ ਠੀਕ ਹੈ। ਪਾਈਆ ਖੰਡ ਪਾ, ਠੀਕ ਹੈ, ਦੇਸੀ ਖੰਡ ਜੀ।
ਇਹ ਮਜੂਨ ਬਣਦਾ ਸਾਡਾ।
ਅੱਛਾ, ਮਜੂਨ ਹੈ ਜੀ।
ਹਾਂ, ਇਹ ਮਜੂਨ ਆ, ਇਹ ਮਤਲਬ ਇੰਨੀਆਂ ਹੀ ਲੈਂਦੇ ਆ ਜੀ, ਮਤਲਬ ਬਹੁਤ ਜ਼ਿਆਦਾ, ਅੱਧਾ ਚਮਚਾ ਦੀ ਡੋਜ਼ ਆ ਸਾਰੀ।
ਅੱਛਾ ਜੀ, ਕੀ ਕਰੂ ਕੀ ਜੀ?
ਇਹ ਜਿੰਨੇ ਵੀ ਆਪਣੇ ਆਂਤੜੀਆਂ ਜਿਹੜੀਆਂ ਆਪਾਂ ਆਂਤ ਆਪਣੀ ਇਲੈਕਟ੍ਰਾਂ ਜਿਵੇਂ ਦੀ ਖੁਸ਼ਕ ਹੋ ਜਾਂਦੀ ਆ, ਆਂਤੜੀਆਂ ਖੁਸ਼ਕ ਆ, ਉਹਨਾਂ ਨੂੰ ਚਲਾਉਣਾ ਇਹਨੇ, ਪਾਚਨ ਕਿਰਿਆ ਸਹੀ ਕਰਨੀ ਆ, ਸਰੀਰ ਨੂੰ ਐਕਟਿਵ ਕਰਨਾ, ਐਨਰਜੀ ਦੇਣੀ ਫੁੱਲ ਇਹਨੇ ਬੋਡੀ ਨੂੰ, ਤਾਕਤ ਵੀ ਦਊ, ਕਬਜੀ ਵੀ ਪੱਕੇ ਤੌਰ ਤੇ ਹਟਾਊਗੀ।
ਠੀਕ ਹੈ।
ਯੂਰਿਕ ਐਸਿਡ ਸੀ, ਯੂਰੀਆ, ਯੂਰਿਕ ਐਸਿਡ ਤੋਂ ਫਿਰ ਹੌਲੀ ਹੌਲੀ ਗਠੀਆ ਬਣ ਗਿਆ। ਹੁਣ ਮਤਲਬ ਜੋੜਾਂ ਦਾ ਦਰਦ, ਗੋਡਿਆਂ ਦਾ ਤੇ ਮੋਢਿਆਂ ਦਾ,
ਨਹੀਂ, ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਹੋ ਗਏ ਮੇਰਾ ਖਿਆਲ ਪਿਛਲੇ ਦੋ ਸਾਲਾਂ ਤੋਂ। ਸਿਹਤ ਬਹੁਤ ਵਧੀਆ ਹੁਣ ਪਹਿਲਾਂ ਤੋਂ। ਸਿਹਤ ਪਹਿਲਾਂ ਮਤਲਬ ਲੂਜ ਹੋ ਗਈ ਸਾਰਾ ਬੋਡੀ, ਹੁਣ ਬੋਡੀ ਵੀ ਠੀਕ ਆ ਤੇ ਤੁਰੇ ਫਿਰਦੇ ਹਜੇ।
ਅੱਛਾ ਅੱਛਾ,
ਕਹਿੰਦਾ ਵੀ vaid ਜੀ ਨੂੰ ਮਿਲਣਾ ਕਿ ਕਮਲਜੀਤ ਸਿੰਘ ਭਿੰਡਰ ਕਲਾਂ। ਹਾਂਜੀ, ਇਹਨਾਂ ਕੋਲੇ ਨੁਸਖੇ ਵਧੀਆ ਜੀ, ਇਹਨਾਂ ਦੀ ਦਵਾਈ ਵਧੀਆ, ਸਾਨੂੰ ਤਾਂ ਮਤਲਬ ਫਰਕ ਪਿਆ, ਅਸੀਂ ਇਹੀ ਕਹਿੰਦੇ ਹਾਂ।
ਠੀਕ ਹੈ,
ਜਦੋਂ ਮਾਤਾ ਦੁੱਧ ਚੋਂਦੀ ਆ ਨਾ, ਉਦੋਂ ਪਾਈਆ ਦਹੀਂ ਤੇ ਵਿੱਚ ਦੁੱਧ ਚੋਣਾ ਉਹਦੇ, ਅੱਧਾ ਡੱਕਿਆ ਕਹਿੰਦੇ ਅਸੀਂ ਉਹਨੂੰ, ਉਹ ਪੀਣਾ।
ਹਾਂਜੀ, ਠੀਕ, ਹਾਂਜੀ।
ਮੈਂ ਕਿਹਾ ਸਾਰਾ ਦੀ ਭੁੱਲ ਹੀ ਜਾਊਂਗਾ ਸਾਰੇ ਕਾਸੇ ਨੂੰ, ਨਜ਼ਾਰਾ ਹੀ ਆ ਜਾਊ। ਇੱਕ ਤਾਂ ਗਰਮੀ ਕੱਢ ਦੂੰ ਜਮਾਂ, ਪੇਟ ਹਲਕਾ ਕਰ ਦੂੰ, ਸਰੀਰ 'ਚ ਐਨਰਜੀਆਂ ਦੇਣ ਲੱਗ ਜੂ, ਮਹੀਨੇ 'ਚ ਬੰਦੇ ਦਾ ਸਰੀਰ ਚਮਕਣ ਲੱਗ ਜੂ ਸੀਸੇ ਵਾਂਗੂ।
ਜੇ ਕਬਜ਼ ਕਿਸੇ ਨੂੰ ਹੋ ਜਾਂਦੀ ਹੈ, ਕਬਜ਼ ਤੋਂ ਬਾਅਦ ਕਿਹੜੀਆਂ ਇਸ ਤਰ੍ਹਾਂ ਦੀ ਬਿਮਾਰੀਆਂ ਨੇ ਤੁਹਾਡੇ ਮੁਤਾਬਕ ਜਿਹੜੀਆਂ ਬੰਦੇ ਨੂੰ ਹੋਣੀਆਂ ਤੈਅ ਨੇ?
ਸਾਰੀਆਂ ਲੱਗ ਜਾਂਦੀਆਂ ਜੀ। ਜਦੋਂ ਗੈਸ ਤੇਜ਼ਾਬ ਬਣ ਗਿਆ ਨਾ ਆਪਾਂ ਨੂੰ, ਬੀਪੀ ਵੀ ਵਧਣ ਲੱਗ ਜਾਂਦਾ। ਆਮ ਤਾਂ ਬਾਹਲਾ ਦਾ ਬੀਪੀ ਗੈਸ ਤੇਜ਼ਾਬ ਨਹੀਂ ਵੱਧਦਾ। ਜਦੋਂ ਸਾਡੇ ਪੇਟ 'ਚ ਗੈਸ ਬਣਨ ਲੱਗੀ, ਸਾਨੂੰ ਸਾਰੀਆਂ ਬਿਮਾਰੀਆਂ ਲੱਗ ਜਾਣੀਆਂ ਵਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਪਿਛਲੀ ਵਾਰ ਅਸੀਂ ਤੁਹਾਡੀ ਮੁਲਾਕਾਤ ਬਾਪੂ vaid ਜੀ ਨਾਲ ਕਰਾਈ ਸੀ, ਜਿਨ੍ਹਾਂ ਨੂੰ ਏਰੀਏ ਦੇ, punjab ਦੇ ਜਿਹੜੇ vaid ਹੈਗੇ ਨੇ, ਹਕੀਮ ਹੈਗੇ ਨੇ, ਬਾਪੂ ਕਹਿੰਦੇ ਨੇ, ਕਿਉਂਕਿ ਉਹਨਾਂ ਨੂੰ ਤਜਰਬਾ ਹੀ ਇੰਨਾ ਜ਼ਿਆਦਾ ਹੈ ਕਿ ਉਹ ਬਹੁਤ ਛੋਟੇ-ਛੋਟੇ ਨੁਸਖਿਆਂ ਤੋਂ ਬਹੁਤ ਵੱਡੇ-ਵੱਡੇ ਕੰਮ ਹੈਗੇ ਜਿਹੜੇ ਉਹ ਲੈ ਲੈਂਦੇ ਨੇ। ਪਿਛਲੀ ਵਾਰ ਅਸੀਂ ਮਿੱਠਾ ਸੋਡਾ ਤੇ ਖੰਡ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਨੁਸਖਾ ਸ਼ੇਅਰ ਕੀਤਾ ਸੀ, ਜਿਸ ਤੋਂ ਬਾਅਦ ਹਜ਼ਾਰਾਂ ਲੋਕਾਂ ਨੇ ਉਸ ਨੁਸਖੇ ਦਾ, ਫਾਰਮੂਲੇ ਦਾ ਫਾਇਦਾ ਲਿਆ।
ਅੱਜ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਭਿੰਡਰਾਂ, ਜਿਹੜਾ ਭਿੰਡਰ ਕਲਾਂ ਪਿੰਡ ਹੈਗਾ ਮੋਗਾ ਜ਼ਿਲ੍ਹੇ ਦੇ ਵਿੱਚ, ਉੱਥੇ ਬੈਠੇ ਨੇ vaid ਸਾਹਿਬ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਜਿਹੜਾ ਉਹਨਾਂ ਨੇ ਨੁਸਖਾ ਦੇਣਾ ਹੈ ਉਹ ਕਿਸ ਚੀਜ਼ ਦਾ ਦੇਣਾ ਹੈ ਔਰ ਕੀ ਕੰਮ ਕਰਨਾ ਹੈ। ਇੱਕ ਵਾਰ ਫਿਰ ਬਹੁਤ ਬਹੁਤ ਸਵਾਗਤ ਹੈ vaid ਜੀ।
ਹਾਂਜੀ, ਤੁਹਾਡਾ ਜੀ ਬਹੁਤ ਬਹੁਤ, ਤੁਹਾਡੀ ਟੀਮ ਦਾ ਆਉਣ ਦਾ ਆਪਣੇ ਕਲੀਨਿਕ ਤੇ ਬਹੁਤ ਬਹੁਤ ਧੰਨਵਾਦ ਜੀ।
ਜੀ। ਅੱਛਾ, ਪਿਛਲੀ ਵਾਰ ਤੁਸੀਂ ਮਿੱਠੇ ਸੋਡੇ ਵਾਲਾ ਤੇ ਖੰਡ ਵਾਲਾ ਨੁਸਖਾ ਫਾਰਮੂਲਾ ਦਿੱਤਾ ਸੀ vaid ਜੀ, ਤੇ ਇਸ ਵਾਰ ਦਰਸ਼ਕਾਂ ਨੂੰ ਕਿਹੜਾ ਤੋਹਫਾ ਦੇਣਾ ਤੁਸੀਂ?
ਆਪਾਂ ਜੀ ਕਬਜ਼ ਵਾਸਤੇ ਦੱਸਦੇ ਹਾਂ।
ਅੱਛਾ ਜੀ, ਠੀਕ ਹੈ,
ਹੁਣ ਜਿਹੜੀ ਰੁੱਤ ਵੀ ਹੈਗੀ ਆ, ਜਿਹਨੂੰ ਆਪਾਂ ਤੁੰਮਾ ਕੌੜ ਤੁੰਮਾ ਕਹਿ ਦਿੰਦੇ ਆ, ਆਪਣੇ ਪੰਜਾਬ 'ਚ ਵੀ ਬਹੁਤ ਜ਼ਿਆਦਾ ਹੁੰਦਾ ਸੀ, ਹੁਣ ਤਾਂ ਰਾਜਸਥਾਨ 'ਚ, ਪੰਜਾਬ 'ਚ ਦੇ ਵਿੱਚ ਬਹੁਤ ਘੱਟ ਰਹਿ ਗਿਆ, ਕਿਤੇ ਕਿਤੇ ਹੈਗਾ ਸੜਕਾਂ 'ਤੇ ਖੜਾ ਵਾ।
ਹਾਂਜੀ, ਠੀਕ ਹੈ ਜੀ। ਜੀ ਜੀ
ਤੇ ਉਹ ਬਹੁਤ ਵਧੀਆ ਗੁਣਕਾਰੀ ਹੁੰਦਾ, ਛੇਤੀ ਬਣ ਵੀ ਜਾਂਦਾ, ਉਹਨੂੰ ਆਮ ਆਪਾਂ ਬਣਾ ਸਕਦੇ ਹਾਂ।
ਜੀ ਜੀ। ਅੱਛਾ, ਅਸੀਂ ਤੁਹਾਡੇ ਕੋਲੋਂ ਸਮਝਾਂਗੇ ਨੁਸਖਾ ਫਾਰਮੂਲਾ ਵੀ ਕੌੜ ਤੁੰਬੇ ਵਾਲਾ, ਪਰ ਪਰ ਸਾਨੂੰ ਇਹ ਦੱਸੋ ਵੀ ਤੁਸੀਂ ਕਬਜ਼ ਦੀ ਗੱਲ ਕੀਤੀ ਹੈ, ਵੈਸਾ ਜਦੋਂ ਤੁਸੀਂ ਆਪਣਾ ਇਹ ਪ੍ਰੋਫੈਸ਼ਨ ਸ਼ੁਰੂ ਕੀਤਾ ਹੈ ਉਸ ਵੇਲੇ ਵੀ ਕਬਜ਼ਾਂ ਹੀ ਹੁੰਦੀਆਂ ਸੀ ਲੋਕਾਂ ਨੂੰ?
ਬਹੁਤ ਘੱਟ ਜੀ, ਬਹੁਤ ਪਿੰਡਾਂ 'ਚ ਬਹੁਤ ਘੱਟ ਕਬਜ਼ ਹੁੰਦੀ ਸੀਗੀ।
ਅੱਛਾ ਜੀ, ਹੂੰ,
ਤਕਰੀਬਨ ਆਮ ਜੋ ਦੁਕਾਨਦਾਰ ਆ ਉਹਨਾਂ ਨੂੰ ਵੱਧ ਆਉਂਦੇ ਸੀ ਮਰੀਜ਼, ਦੁਕਾਨਦਾਰ ਸ਼ਹਿਰ ਵਾਲਿਆਂ ਨੂੰ, ਇਹਨਾਂ ਨੂੰ ਹੁੰਦੀ ਸੀ ਜਿਹੜੇ ਬੈਠਕ ਵਾਲੇ ਸੀਗੇ।
ਠੀਕ ਹੈ,
ਸਾਡੇ ਜਿਵੇਂ ਕੋਈ ਕਿੱਤਾ ਕਰਦਾ, ਕੋਈ ਵੀ ਕਿਤੇ ਨਾ ਕਿਸੇ ਨਾਲ ਜੁੜਿਆ ਤੁਰਤਾ ਫਿਰਤਾ ਵਾਲਾ, ਉਹਨੂੰ ਕਬਜ਼ ਨਹੀਂ ਹੁੰਦੀ ਸੀਗੀ।
ਓਕੇ,
ਕੋਈ ਕਿਸੇ ਨੂੰ ਬਿਮਾਰੀ ਕਾਰਨ ਹੋ ਸਕਦੀ ਕਬਜ਼, ਉਵੇਂ ਕਬਜ਼ ਨਹੀਂ ਹੁੰਦੀ ਸੀ, ਕਿਉਂਕਿ ਹੁਣ ਸਾਨੂੰ ਵੀ ਸਾਰਿਆਂ ਨੂੰ ਹੋ ਜਾਂਦੀ ਆ, ਕਿਉਂ ਸਾਰਿਆਂ ਦਾ ਕੰਮ ਬੈਠਕ ਵਾਲਾ ਵਾ, ਖੇਤੀਬਾੜੀ ਵੀ ਇੰਨਾ ਕੰਮ ਹੁਣ ਜ਼ੋਰ ਵਾਲਾ ਸਾਡਾ ਨਹੀਂ ਰਿਹਾ ਗਾ।
ਹਾਂਜੀ, ਹਾਂ ਹਾਂ, ਟਰੈਕਟਰ ਨੇ ਲੈ ਲਿਆ,
ਹਾਂ, ਉਹ ਸਾਰੇ ਕਰਕੇ ਕਬਜ਼ ਉਹਦੇ ਕਰਕੇ। ਬਾਕੀ ਖਾਣ ਪੀਣ ਸਾਡਾ ਸਾਰਾ ਸਹੀ ਨਹੀਂ ਗਾ, ਤੇ ਬਾਕੀ ਖਾਣ ਦਾ ਵੀ ਸਾਡਾ ਕੋਈ ਟਾਈਮ ਨਹੀਂ।
ਠੀਕ ਹੈ, ਠੀਕ ਹੈ। ਅੱਛਾ, ਕਬਜ਼ ਦਾ ਹੋਰ ਕੀ ਕਾਰਨ ਮੰਨਦੇ ਹੋ ਇਸ ਵੇਲੇ, ਇਹ ਹੋ ਕਿਉਂ ਜਾਂਦੀ ਹੈ? ਹੁਣ ਸਾਨੂੰ ਟੈਕਨੀਕਲ ਥੋੜ੍ਹਾ ਜਿਹਾ ਸਮਝਾ ਦਿਓ, ਇਹ ਹੋ ਕਿਉਂ ਜਾਂਦੀ ਹੈ ਜੀ?
ਇਹ ਦੇਖੋ, ਜਿਹੜਾ ਅਸੀਂ ਸਹੀ ਤਰੀਕੇ ਨਾਲ ਨਹੀਂ ਖਾਣਾ, ਅਸੀਂ ਖਾਣਾ ਖਾਣਾ ਵਾ।
ਜੀ ਜੀ,
ਜਦੋਂ ਸਾਡੇ ਕੋਲੇ ਕਿਸੇ ਵੀ ਇਨਸਾਨ ਕੋਲੇ ਸਿਰਫ ਤਿਆਰ ਹੋ ਸਕਦਾ, ਕੱਪੜੇ ਵਧੀਆ ਪਾ ਸਕਦਾ ਵਾ, ਆਪਦਾ ਟਾਈ ਸ਼ਾਈ ਪੂਰੀ ਟਾਈਮ ਲਾ ਸਕਦਾ, ਪਰ ਖਾਣੇ ਵਾਸਤੇ ਕਿਸੇ ਕੋਲੇ ਟਾਈਮ ਨਹੀਂ। ਜਦੋਂ ਉਹਨੇ ਖਾਣਾ ਖਾਣਾ ਚਾਹੀਦਾ ਟੀ ਵੀ ਦੇਖੂਗਾ, ਚਾਹੇ ਮੋਬਾਇਲ ਖੋਲ੍ਹ ਕੇ ਮੂਹਰੇ ਰੱਖ ਲੂਗਾ।
ਹਾਂਜੀ
ਜਿਵੇਂ ਹੁਣ ਪਹਿਲਾਂ ਟੀ ਵੀ ਦਾ ਜ਼ਮਾਨਾ ਸੀ, ਹੁਣ ਮੋਬਾਇਲ ਦਾ ਆ ਗਿਆ, ਨਾਲ ਉਧਰ ਗੱਲਾਂ ਚੱਲਦੀਆਂ, ਬੁਰਕੀਆਂ ਫਟਾਫਟ ਵੱਡੀਆਂ ਵੱਡੀਆਂ ਸਿੱਟੀ ਜਾਂਦੇ ਆ।
ਹਾਂਜੀ, ਠੀਕ ਹੈ,
ਜਿਹੜਾ ਖਾਣਾ ਸਾਨੂੰ ਚਿੱਥ ਚਿੱਥ ਕੇ ਖਾਣਾ ਚਾਹੀਦਾ ਵਾ, ਬਹੁਤ ਸਲੋ ਮੋਸ਼ਨ 'ਚ ਖਾਣਾ ਚਾਹੀਦਾ ਵਾ, ਹੌਲੀ ਹੌਲੀ ਉਹਦਾ ਰਸ ਬਣੇ, ਸਾਡੇ ਲੀਵਰ ਦਾ ਫੰਕਸ਼ਨ ਦਾ ਜ਼ੋਰ ਨਾ ਲੱਗੇ, ਪਾਚਨ ਕਿਰਿਆ ਵਧੀਆ ਉਹਦੀ ਹੋ ਜਾਵੇ, ਤੁਹਾਨੂੰ ਕਬਜ਼ ਨਹੀਂ ਹੁੰਦੀ, ਕੋਈ ਬਿਮਾਰੀਆਂ ਗੈਸ ਤੇਜ਼ਾਬ ਨਹੀਂ ਬਣੂਗਾ।
ਠੀਕ ਹੈ, ਠੀਕ ਹੈ, ਠੀਕ ਹੈ, ਹੂੰ,
ਤੇ ਤਲੀਆਂ ਚੀਜ਼ਾਂ ਨਾ ਖਾਓ, ਪਰਹੇਜ਼ ਰੱਖੋ, ਤੇਲ ਦੀ ਤੜਕੇ ਦੀ ਜਿਹੜੀ ਆ ਉਦੋਂ ਪਰਹੇਜ਼ ਰੱਖੋ, ਇਹ ਗੈਸ ਤੇਜ਼ਾਬ ਨਹੀਂ ਹੁੰਦਾ, ਪੇਟ ਵੀ ਪੂਰਾ ਤੁਹਾਡਾ ਸਹੀ ਰਹਿੰਦਾ ਵਾ।
ਜੀ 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 ਜੀ,
ਜੇ ਅਸੀਂ ਪਹਿਲੀਆਂ ਜ਼ਮਾਨਿਆਂ 'ਚ, ਅੱਜ ਤੋਂ ਵੀਹ ਸਾਲ ਪਹਿਲੋਂ ਕਹਿੰਦੇ ਆ, ਜੇ ਅਸੀਂ ਖਾਣਾ ਕੋਈ ਛੇਤੀ ਖਾਂਦਾ ਵੀ ਸੀਗਾ, ਉਹਨੇ ਕਹੀ ਵਾਹੁਣੀ ਆ, ਉਹਨੇ ਕੰਮ ਕਰਨਾ, ਕਸਰਤ ਕਰਨੀ, ਮੁੜਕਾ ਕਰਨਾ, ਉਹ ਹਜਮ ਹੋ ਜਾਣਾ।
ਹਾਂਜੀ, ਬਿਲਕੁਲ ਠੀਕ ਹੈ, ਹਾਂਜੀ,
ਹੁਣ ਹਜਮ ਹੋਣਾ ਹੋਣ ਵਾਲਾ ਸਾਡੇ ਕੋਲ ਕੋਈ ਸਿਸਟਮ ਨਹੀਂ ਗਾ, ਉਹ ਸਾਡੇ ਕੋਲ ਹੈ ਨਹੀਂ ਗਾ।
ਠੀਕ ਹੈ,
ਖਾਣ ਦਾ ਹੈਗਾ ਵੀ ਖਾਣਾ ਤਰੀਕੇ ਨਾਲ ਖਾਓ।
ਠੀਕ ਹੈ,
ਸਭ ਤੋਂ ਵਧੀਆ ਤਾਂ ਖਾਣਾ ਜੀ ਚੌਂਕੜੀ ਮਾਰ ਕੇ ਥੱਲੇ ਆ, ਹੇਠਾਂ ਦੀ ਆਸਣ ਲਾ ਕੇ ਖਾਓ, ਉਹਦਾ ਆਨੰਦ ਹੀ ਹੋਰ ਆ।
ਹੇਠਾਂ ਆਸਣ ਲਾ ਕੇ, ਓਕੇ। ਤੁਸੀਂ ਕਿਵੇਂ ਖਾਂਦੇ ਹੋ?
ਅਸੀਂ ਥੱਲੇ ਬਹਿ ਕੇ, ਮਤਲਬ ਜਿਵੇਂ ਖਾਂਦੇ ਸੋਫੇ ਤੇ, ਪਰ ਚੌਂਕੜੀ ਮਾਰ ਕੇ ਆ।
ਅੱਛਾ, ਮਤਲਬ ਸੋਫੇ ਤੇ ਚੌਂਕੜੀ ਮਾਰ ਲੈਂਦੇ।
ਹਾਂ, ਬਿਲਕੁਲ ਚੌਂਕੜੀ ਮਾਰ ਕੇ ਬਹਿੰਦੇ ਜੀ।
ਜੇ ਅਸੀਂ ਫਲੱਸ਼ ਵੀ ਜਾਂਦਾ, ਮੈਂ ਬਾਹਰਲੀ ਕੰਟਰੀ ਵੀ ਜਾਂਦਾ, ਸਾਰੇ ਜਾਂ ਆ, ਮੈਂ ਉੱਤੇ ਪੈਰ ਧਰ ਕੇ ਬਹਿੰਦਾ, ਹੁਣ ਵੀ ਪੈਰ ਧਰ ਕੇ ਉੱਤੇ ਬਹਿਣਾ, ਜਿਵੇਂ ਅਸੀਂ ਪੈਰਾਂ ਭਰ ਬਹਿਣਾ।
ਹਾਂਜੀ ਹਾਂਜੀ ਅੱਛਾ,
ਸਾਨੂੰ ਕੁਦਰਤ ਨੇ ਪੈਰਾਂ ਭਰ ਬਹਿਣ ਵਾਸਤੇ ਬਣਾਇਆ,
ਓਕੇ,
ਤੇ ਅਸੀਂ ਕੁਰਸੀ ਤੇ ਬਹਿ ਕੇ ਸਾਡਾ ਪੇਟ ਸਾਫ਼ ਕਾਹਦਾ ਹੋਣਾ?
ਠੀਕ ਹੈ।
ਸਾਡਾ ਸਰੀਰ ਦਾ ਮੂਡ ਹੀ ਨਹੀਂ ਬਣਿਆਗਾ।
ਪਰ ਅੱਛਾ, ਵੀ ਸਰੀਰ ਦਾ ਮੂਡ ਬਣ ਜਾਂਦਾ।
ਦੇਖੋ, ਜਦੋਂ ਸਾਨੂੰ ਕੁਦਰਤ ਨੇ ਬਣਾਇਆ ਵੀ ਜਦੋਂ ਪੈਰਾਂ ਭਰ ਬੈਠਾਂਗੇ ਸਾਡੇ ਸਾਰੇ ਸਰੀਰ ਦੀਆਂ ਨਾੜਾਂ ਖਿੱਚੀਆਂ ਜਾਣੀਆਂ, ਐਟੋਮੈਟਿਕ ਪੇਟ ਸਾਫ਼ ਹੋ ਜਾਣਾ।
ਹਾਂਜੀ ਹਾਂਜੀ।
ਤੇ ਸੀਟ ਤੇ ਬੈਠਾਂਗੇ ਉਹ ਸਾਨੂੰ ਮੁਸ਼ਕਲਾਂ ਆਉਣੀਆਂ ਹੀ ਆਉਣੀਆਂ ਵਾ।
ਪਰ ਸਾਡੇ ਤਾਂ ਘਰਾਂ ਘਰਾਂ 'ਚ ਸੀਟਾਂ ਇਹ ਹੋ ਗਈਆਂ ਜੀ, ਉਹ ਅਗਲਾ ਕਹਿੰਦਾ ਜੀ ਆਪਕੇ ਯਹਾਂ ਵੈਸਟਰਨ ਸ਼ੀਟ ਹੈ ਜਾਂ ਇੰਡੀਅਨ, ਮਤਲਬ ਪੁੱਛਦੇ ਵੀ ਆਏ ਨੇ ਜੀ।
ਆ ਸਾਥੋਂ ਹੀ ਪੁੱਛਦੇ, ਸਾਡੀ ਸੀਟ ਵੀ ਲਾਈ ਆ, ਸਾਡੀ ਬਹਿ ਵੀ ਵਾਲੀ ਆ, ਮਤਲਬ ਸਾਡੀ ਸਾਡੇ ਘਰੇ ਲੱਗੀਆਂ ਸਾਡੇ, ਤੇ ਉਹ ਇੰਗਲਿਸ਼ ਸੀਟ ਵੀ ਲੱਗੀ, ਸਾਥੋਂ ਪੁੱਛ ਸਾਥੋਂ ਹੀ ਪੁੱਛਦੇ ਆ।
ਅੱਛਾ ਜੀ, ਠੀਕ ਹੈ।
ਜੇ ਅਸੀਂ ਫਿਰ ਉਹ ਸੀਟਾਂ ਤੇ ਬਹਿੰਦੇ, ਫਿਰ ਦੱਸੋ ਵੀ ਕਿਹੜੇ ਘਰ ਦਾ ਬੰਦਾ ਜਿਹੜਾ ਡਾਕਟਰ ਦੇ ਨਹੀਂ ਜਾਂਦਾ? ਹਰ ਇੱਕ ਨੂੰ ਕਬਜ਼ ਆ, ਹਰ ਇੱਕ ਨੂੰ ਕਬਜ਼ ਆ।
ਹਰੇਕ ਨੂੰ ਕਬਜ਼ਾ ਹੈ। ਮਤਲਬ ਉਹ ਜਿਹੜੀਆਂ ਸ਼ੀਟਾਂ ਹੈਗੀਆਂ ਨੇ ਸਾਡੇ ਘਰ 'ਚ ਵੈਸਟਰਨ ਸਟਾਈਲ ਦੀਆਂ, ਉਹ ਕਬਜ਼ ਦਾ ਤੁਸੀਂ ਮੇਨ ਕਾਰਨ ਬਣ ਸਕਦੇ ਹੋ।
ਹਾਂਜੀ, ਪੂਰਾ ਉਹ ਹੈਗਾ। ਇੱਕ ਤੁਸੀਂ ਹੋਰ ਕੰਮ ਕਰ ਸਕਦੇ, ਜਿਵੇਂ ਆਪਾਂ ਪੱਠੇ ਨਹੀਂ ਵੱਢਦੇ, ਪੈਰਾਂ ਭਰ ਬਹਿ ਕੇ ਜ਼ਰੂਰ ਤੁਰੋ।
ਹਾਂਜੀ
ਮੈਂ ਹੁਣ ਵੀ ਤੁਰ ਸਕਦਾ ਪੈਰਾਂ ਭਰ ਬਹਿ ਕੇ, ਜਿਵੇਂ ਦਾਤੀ ਨਾਲ ਪੱਠੇ ਵੱਢਦੇ ਆ, ਜਿੰਨਾ ਮਰਜ਼ੀ ਮੈਂ ਤੁਰਨਾ।
ਹਾਂਜੀ,
ਇਹ ਤੁਸੀਂ ਐਕਸਰਸਾਈਜ਼ ਕਰਦੇ, ਤੁਹਾਡਾ ਪੇਟ ਬੜਾ ਸੈੱਟ ਰਹੂਗਾ, ਕਬਜ਼ ਵੀ ਟੁੱਟੂਗੀ ਇਹਦੇ ਨਾਲ।
ਠੀਕ ਹੈ, ਠੀਕ ਹੈ,
ਪੈਰਾਂ ਪਰ ਬਹਿ ਕੇ ਐਂ ਤੁਰੋ, ਮਤਲਬ ਆਪਦਾ ਜ਼ੋਰ ਲਾਓ, ਪੋਚੇ ਲਾਓ, ਕੰਮ ਕਰੋ, ਪੱਠੇ ਵੱਢੋ। ਨਹੀਂ ਕੋਈ ਕੰਮ ਕਰਦੇ ਤਾਂ ਉਹੀ ਤੁਰ ਲਓ ਵਿਹੜੇ 'ਚ, ਵੀਹ ਮਿੰਟ ਸਵੇਰੇ, ਵੀਹ ਮਿੰਟ ਸ਼ਾਮ ਨੂੰ ਲਾ ਲਓ, ਤੁਹਾਡਾ ਪੇਟ ਸਹੀ ਰਹੂ ਜੂ।
ਓਕੇ,
ਤੁਸੀਂ ਕਰਕੇ ਦੇਖੋ, ਤੁਹਾਨੂੰ ਬਹਿਣਾ ਔਖਾ ਹੋਊ ਕਿ ਨਾ ਕੀ ਨਾ ਬਹਿਣਾ ਔਖਾ ਹੋਊਗਾ ਤੁਹਾਨੂੰ।
ਹੂੰ,
ਦਸ ਕੁ ਦਿਨ ਦੇ ਵਿੱਚ ਰਿਲੈਕਸ ਤੁਹਾਡਾ ਪੇਟ ਹੋਣ ਲੱਗ ਜਾਊਗਾ, ਨਰਮ ਹੋ ਜੂ ਪੇਟ ਤੇ ਬੜੇ ਆਰਾਮ ਨਾਲ ਬਹਿ ਜਾ ਕਰੋਗੇ।
ਓਕੇ। ਅੱਛਾ, ਪਰ ਜਿਹੜੀ ਕਬਜ਼ ਦੀ ਦਿੱਕਤ ਹੈਗੀ ਹੈ, ਕਬਜ਼ ਦੀ ਪਰੇਸ਼ਾਨੀ ਹੈਗੀ ਹੈ vaid ਜੀ, ਇਹ ਜਿਹੜੇ ਸਾਡੇ ਭਰਾ ਪੰਜਾਬ ਤੋਂ ਚਲੇ ਗਏ, ਐਨ ਆਰ ਆਈ ਬਣ ਗਏ, ਇੰਗਲੈਂਡ ਹੋ ਗਿਆ, ਅਮਰੀਕਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਕੈਨੇਡਾ ਹੋ ਗਿਆ, ਤੇ ਉੱਥੇ ਤਾਂ ਕਹਿੰਦੇ ਜੀ ਘਰ ਘਰ ਦੇ ਵਿੱਚ ਕਬਜ਼ ਦੀ ਦਿੱਕਤ ਪਰੇਸ਼ਾਨੀ ਹੋਈ ਪਈ ਹੈ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ ਜਾਂ ਕੀ ਉਹਨਾਂ ਨੂੰ ਨੁਸਖੇ ਫਾਰਮੂਲੇ ਦਿਓਗੇ ਇਸ ਚੈਨਲ ਦੇ ਜ਼ਰੀਏ?
ਦੇਖੋ ਜੀ, ਜੇ ਬਾਹਰ ਆਪਾਂ ਕਹੀਏ, ਬਾਹਰ ਤਾਂ ਬੈਠਣ ਵਾਸਤੇ ਜਗ੍ਹਾ ਹੀ ਨਹੀਂ, ਕੰਮ ਵੀ ਸਾਰੇ ਖੜ੍ਹ ਕੇ ਹੋਣੇ ਆ, ਖੜ੍ਹ ਕੇ ਕੰਮ ਸਾਰਾ ਕੁਝ ਖੜ੍ਹ ਕੇ ਚੱਲਦਾ ਉੱਥੇ ਤਾਂ।
ਹਾਂਜੀ, ਠੀਕ ਹੈ,
ਵਾ ਬੰਦਾ ਮਸ਼ੀਨ ਆ, ਕੰਮ ਬਹੁਤ ਜ਼ਿਆਦਾ ਉੱਥੇ ਕਰਨਾ ਪੈਂਦਾ ਬੰਦਿਆਂ ਨੂੰ। ਜੇ ਕਹਿ ਦਈਏ ਨਾ, ਆਪਾਂ ਕਹਿ ਦਿੰਦੇ ਕੈਨੇਡਾ ਅਮਰੀਕਾ, ਪਰ ਬੰਦਿਆਂ ਨੂੰ ਬਹੁਤ ਹਾਰਡ ਵਰਕਰ ਕਰਨਾ ਪੈਂਦਾ ਕੰਮ ਉੱਥੇ, ਬਹੁਤ ਜ਼ਿਆਦਾ, ਬਹੁਤ ਕੰਮ ਹਾਰਡ ਆ।
ਠੀਕ ਹੈ, ਹਾਂਜੀ, ਠੀਕ ਹੈ। ਨਹੀਂ ਜੀ, ਉਮਰ ਤੋਂ ਮਤਲਬ ਆਪਣੇ ਸਰੀਰ ਨੂੰ ਲੋੜ ਤੋਂ ਵੱਧ ਕੰਮ 'ਚ ਅਸੀਂ ਪਾਵਾਂਗੇ, ਉਹਦੇ ਨੁਕਸਾਨ ਹੋ ਸਕਦੇ ਨੇ?
ਨਹੀਂ, ਉਹਦਾ ਨੁਕਸਾਨ ਤਾਂ ਕੋਈ ਨਹੀਂ, ਖਾਣ ਪੀਣ ਦਾ ਰੱਖੋ ਧਿਆਨ। ਜੇ ਤੁਸੀਂ ਵੱਧ ਕੰਮ ਕਰਦੇ ਤੁਹਾਡਾ ਸਰੀਰ ਤੰਦਰੁਸਤ ਰਹੂਗਾ, ਨਹੀਂ ਐਕਟਿਵ ਰਹੂਗਾ ਜਿੰਨਾ ਕੰਮ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੇ ਬੰਦੇ ਪੂਰੇ ਐਕਟਿਵ ਆ ਕੰਮ ਕਰਦੇ ਆ, ਜਿਹੜੇ ਵਿਹਲੇ ਬੰਦੇ ਥੋੜ੍ਹੀ ਐਕਟਿਵ ਹੁੰਦੇ ਆ।
ਪਰ ਪਰ ਜਿਹੜੇ ਤਿੰਨ ਤਿੰਨ ਸ਼ਿਫਟਾਂ ਲਾਉਂਦੇ ਨੇ ਜੀ?
ਆ ਲਾਉਂਦੇ ਨਹੀਂ, ਉਹ ਫਿਰ ਰੈਸਟ ਤੱਕ ਚਾਹੀਦੀ ਥੋੜ੍ਹਾ ਤਾਂ ਬੋਡੀ ਨੂੰ ਚਾਹੀਦੀ ਆ, ਪਰ ਉੱਥੇ ਮਜਬੂਰੀਆਂ ਲਾਉਣੀਆਂ ਪੈਂਦੀਆਂ, ਉੱਥੇ ਮਜਬੂਰੀ ਵੀ ਬਣ ਜਾਂਦੀ ਆ ਨਾ।
ਠੀਕ ਹੈ। ਜੀ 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 ਜੀ।
ਹਾਂਜੀ
ਅੱਛਾ, ਫਿਰ ਉਹਨਾਂ ਨੂੰ ਇਹ ਦਿੱਕਤ ਤੁਸੀਂ ਕਹਿ ਰਹੇ ਵੀ ਖੜਨ ਹੋਣ ਕਰਕੇ ਆ ਰਹੀ ਹੈ, ਤੁਹਾਨੂੰ ਇੱਕ ਨੁਸਖਾ ਫਾਰਮੂਲਾ ਬਣਾਇਆ ਹੋਇਆ, ਉਹ ਚਮਨਪ੍ਰਾਸ਼ ਹੈ, ਕੀ ਬਣਾਇਆ ਹੋਇਆ ਜੀ ਤੁਸੀਂ?
ਹਾਂਜੀ।
ਕਾਫੀ ਲੋਕ ਤੁਹਾਡੀ ਡਿਮਾਂਡ ਕਰਦੇ ਨੇ।
ਆਪਣਾ ਜਿਵੇਂ ਆ ਜਿਵੇਂ ਬਹੁਤ ਜਾਂਦਾ ਬਾਹਰ ਜੀ, ਇਹ ਇਹ ਮਜੂਨ ਬਣਦਾ ਸਾਡਾ।
ਅੱਛਾ ਜੀ, ਅੱਛਾ, ਮਜੂਨ ਹੈ ਜੀ, ਠੀਕ ਹੈ।
ਹਾਂ, ਇਹ ਮਜੂਨ ਆ, ਇਹ ਬਣਦਾ ਜਿਵੇਂ ਘਣ ਸੱਤ ਤਿਆਰ ਕਰਦੇ ਜੜੀ ਬੂਟੀਆਂ ਦਾ ਸੀ।
ਕਣਸਤ,
ਹਾਂ, ਘਣ ਸੱਤ, ਜਿਵੇਂ ਜੜੀ ਬੂਟੀ ਦਾ ਆਪਾਂ ਜਿਵੇਂ ਇੱਕ ਕਿਲੋ ਜੜੀ ਬੂਟੀ ਆ, ਅੱਠ ਕਿਲੋ ਪਾਣੀ ਪੈਣਾ, ਉਹਨੂੰ ਆਪਾਂ ਕਾੜ੍ਹੀ ਜਾਣਾ ਕਾੜ੍ਹੀ ਜਾਣਾ, ਜਦੋਂ ਅੱਧਾ ਪਾਣੀ ਸੜ ਗਿਆ ਮੁੜ ਕੇ ਜੜੀ ਬੂਟੀ ਪੁਣ ਕੇ ਬਾਹਰ ਉਹ ਖੇਤ ਦੇ ਵਿੱਚ ਸਿੱਟ ਦਈਦੀ ਆ।
ਠੀਕ ਹੈ, ਠੀਕ ਹੈ, ਉਹ ਖਾਦ ਬਣ ਗਈ।
ਹਾਂ, ਉਹ ਖਾਦ ਬਣ ਗਈ, ਜਿਹੜਾ ਫਿਰ ਉਹਦਾ ਪਾਣੀ ਉਹਦਾ ਘੜਸਤ ਬਣ ਜਾਂਦਾ ਜੀ, ਉਹ ਤੋਂ ਤਿਆਰ ਹੁੰਦੀ ਆ ਜੀ ਇਹ। ਇਹ ਮਤਲਬ ਇੰਨੀਓ ਹੀ ਲੈਂਦੇ ਆ ਜੀ, ਮਤਲਬ ਬਹੁਤ ਜ਼ਿਆਦਾ ਅੱਧਾ ਚਮਚਾ ਦੀ ਡੋਜ਼ ਆ ਸਾਰੀ।
ਅੱਛਾ ਜੀ, ਠੀਕ ਹੈ,
ਰਾਤ ਨੂੰ ਲੈਣੀ ਆ, ਦੁੱਧ ਨਾ ਲਓ। ਨੰਬਰ ਇੱਕ, ਤਾਕਤ ਬਹੁਤ ਦੇਊਗੀ, ਬੋਡੀ ਨੂੰ ਐਨਰਜੀ ਬਹੁਤ ਦੇਊ।
ਠੀਕ ਹੈ, ਠੀਕ ਹੈ,
ਇੱਕ ਜਿਵੇਂ ਆਪਾਂ ਕਬਜ਼ ਵਾਲੀ ਦਵਾਈ ਲੈਂਦੇ ਆ, ਆਪਾਂ ਰਾਤ ਨੂੰ ਲੈ ਲਈ, ਸਵੇਰ ਨੂੰ ਪੇਟ ਸਾਫ਼।
ਹਾਂਜੀ,
ਉਹ ਹਾਂਜੀ, ਉਹਦੇ ਨਾਲ ਸਾਡੀ ਕਬਜ਼ ਵੱਧਦੀ ਆ।
ਉਹ ਤਾਂ ਜੀ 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 ਵੱਧਦੀ ਹੈ ਜੀ।
ਹਾਂ, ਉਹਦੇ ਨਾਲ ਹੋਰ ਖੁਸ਼ਕ ਹੋ ਜਾਂਦਾ ਸਾਡਾ ਅੰਦਰ,
ਪਰ ਅਸੀਂ ਤਾਂ ਉਹ ਫੱਕੀਆਂ ਜਿਹੀਆਂ ਖਾਂਦੇ ਜੀ ਰਾਤ ਨੂੰ ਸੌਣ ਤੋਂ ਪਹਿਲਾਂ, ਉਹ ਕਹਿੰਦੇ ਵੀ ਸੌਣ ਤੋਂ ਪਹਿਲਾਂ ਲੈ ਲਓ, ਸੁਬਾਹ ਨੂੰ ਐਨ ਪੇਟ ਬਿਲਕੁਲ ਸਾਫ਼।
ਉਹਦੇ ਨਾਲ ਡੋਜ਼ ਵਧਾਉਣੀ ਪੈਂਦੀ ਫਿਰ ਸਾਨੂੰ। ਫਿਰ ਅੱਧਾ ਚਮਚਾ, ਫਿਰ ਇੱਕ ਚਮਚਾ, ਡੇਢ ਚਮਚਾ, ਡੋਜ਼ ਸਾਡੀ ਵਧੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਦੋ ਦੋ ਚਾਰ ਚਾਰ ਛੇ ਛੇ ਮਹੀਨੇ ਬਾਅਦ ਡੋਜ਼ ਵਧੀ ਜਾਂਦੀ ਆ। ਜਿਹੜੀ ਇਹ ਚੀਜ਼ ਆ, ਇਹਨੇ ਬਿਲਕੁਲ ਤੁਹਾਡਾ ਪੇਟ ਇੱਕਦਮ ਨਹੀਂ ਸਾਫ਼ ਕਰਨਾ, ਇਹਨੇ ਹਫ਼ਤੇ 'ਚ ਕੰਮ ਕਰਨਾ ਸ਼ੁਰੂ ਕਰਨਾ।
ਹਾਂਜੀ, ਠੀਕ ਹੈ, ਠੀਕ ਹੈ, ਮਤਲਬ ਸੱਤ ਦਿਨ।
ਇੱਕ ਹਫ਼ ਹਾਂ, ਹਫ਼ਤੇ ਤੋਂ ਬਾਅਦ ਵੀ ਕਿਸੇ ਪੰਦਰਾਂ ਦਿਨ ਵੀ ਲੱਗ ਜਾਂਦੇ ਆ, ਆਮ ਜਾਣੀ ਹਫ਼ਤੇ 'ਚ ਕਰ ਜਾਂਦੇ। ਕੋਈ ਮਰੀਜ਼ ਇਹੋ ਜਿਹੀ ਆਵੇ ਕਹਿੰਦਾ ਉਹਨੂੰ ਮਹੀਨੇ ਬਾਅਦ ਇਹਨੇ ਕੰਮ ਕੀਤਾ।
ਠੀਕ ਹੈ,
ਇਹਨੇ ਅੰਦਰੋਂ ਸਿਸਟਮ ਠੀਕ ਕਰਨਾ।
ਕੀ ਕਰੂ ਕੀ ਜੀ?
ਇਹ ਜਿੰਨੇ ਵੀ ਆਪਣੇ ਆਂਤੜੀਆਂ ਜਿਹੜੀਆਂ ਆਪਾਂ ਆਂਤ ਆਪਣੀ ਇਲੈਕਟ੍ਰੋਨਿਕ ਜਿਵੇਂ ਦੀ ਖੁਸ਼ਕ ਹੋ ਜਾਂਦੀ ਆ, ਆਂਤੜੀਆਂ ਖੁਸ਼ਕ ਆ, ਉਹਨਾਂ ਨੂੰ ਚਲਾਉਣਾ ਇਹਨੇ, ਪਾਚਨ ਕਿਰਿਆ ਸਹੀ ਕਰਨੀ ਆ, ਸਰੀਰ ਨੂੰ ਐਕਟਿਵ ਕਰਨਾ, ਐਨਰਜੀ ਦੇਣੀ ਫੁੱਲ ਇਹਨੇ ਬੋਡੀ ਨੂੰ ਦੇਣੀ ਆ, ਤਾਕਤ ਵੀ ਦਊ, ਕਬਜੀ ਵੀ ਪੱਕੇ ਤੌਰ ਤੇ ਹਟਾਊਗੀ।
ਠੀਕ ਹੈ, ਠੀਕ ਹੈ,
ਹੁਣ ਜੇ ਕੋਈ ਕਈ ਵਾਰ ਮਹੀਨਾ ਖਾ ਕੇ ਕੀ ਹਟ ਜਾਂਦੇ ਆ, ਉਹ ਕਹਿੰਦੇ ਸਾਨੂੰ ਕੋਈ ਏਡਾ ਫਰਕ ਨਹੀਂ ਪਿਆ।
ਹਾਂਜੀ ਹਾਂ,
ਅਸੀਂ ਪਹਿਲੋਂ ਕਹਿੰਦੇ ਵੀ ਘੱਟੋ ਘੱਟ ਤਿੰਨ ਮਹੀਨੇ ਵਰਤਣੀ ਵਰਤਣੀ ਆ, ਜੇ ਕਬਜ਼ ਨਹੀਂ ਟੁੱਟਦੀ ਫਿਰ ਅਸੀਂ ਬੈਠੇ ਆ, ਫਿਰ ਦੱਸੋ।
ਓਕੇ,
ਪਰ ਤਿੰਨ ਮਹੀਨੇ ਵਰਤੋਂ, ਕਬਜ਼ ਟੁੱਟੇ ਚਾਹੇ ਨਾ ਟੁੱਟੇ, ਫਿਰ ਸਾਨੂੰ ਰਿਜ਼ਲਟ ਦੱਸੋ ਵੀ ਕੀ ਜ਼ਿਆਦਾ ਪੂਰਾ ਐਨ ਮਨ ਖੁਸ਼ ਹੋਣ ਲੱਗ ਜੂ।
ਅੱਛਾ। ਤੁਸੀਂ ਤਾਂ ਕਹਿ ਰਹੇ ਸੀ ਵੀ ਜਿਹੜਾ ਇਹ ਤਿੰਨ ਡੱਬੇ ਖਾ ਗਿਆ, ਦੇਖੋ ਤਿੰਨ ਡੱਬੇ ਵੀ ਰੱਖੇ ਨੇ, ਮਹੀਨੇ ਮਹੀਨੇ ਦੀ ਡੋਜ਼ ਹੈ।
ਹਾਂ, ਮਹੀਨੇ ਮਹੀਨੇ ਦੀ ਡੋਜ਼ ਆ ਜੀ ਇਹ।
ਮਤਲਬ ਜਿਹੜਾ ਇਹ ਤਿੰਨ ਡੱਬੇ ਖਾ ਗਿਆ, ਮੁੜ ਕੇ ਤੁਸੀਂ ਕਹਿ ਰਹੇ ਹੋ ਉਹਨੂੰ ਜ਼ਿੰਦਗੀ 'ਚ ਉਹ।
ਅਸੀਂ ਜਾਣੀ ਆਮ ਇਹਨੂੰ ਮਹੀਨੇ ਦੀ ਡੋਜ਼ ਕਹਿ ਕੇ ਦਿੰਦੇ ਆ, ਫਿਰ ਵੀ ਇਸ ਜਾਣੀ ਚਾਲੀ ਦਿਨ ਕੱਢ ਜਾਂਦਾ ਇੱਕ ਡੱਬਾ, ਚਾਲੀ ਦਿਨ ਕੱਢ, ਤਿੰਨ ਡੱਬੇ ਅਸੀਂ ਖਵਾਉਂਦੇ ਆ, ਤਿੰਨ ਡੱਬੇ ਵਾਧੂ ਆ।
ਠੀਕ ਹੈ, ਠੀਕ ਹੈ। ਤੁਸੀਂ ਕਹਿ ਰਹੇ ਵੀ ਜਿਹੜਾ ਇਹ ਤਿੰਨ ਡੱਬੇ ਖਾ ਗਿਆ, ਮੁੜ ਕੇ ਉਹ ਕਬਜ਼ ਦਾ ਨਾਂ ਭੁੱਲ ਜੂ,
ਹਾਂਜੀ, ਬਿਲਕੁਲ ਜੀ, ਨਾ ਕਬਜ਼ ਰਹੂਗੀ ਤੇ ਨਾ ਐਨ ਪੂਰਾ ਐਕਟਿਵ ਸਰੀਰ ਰਹੂ, ਪੂਰਾ ਤਾਕਤ ਵੀ ਬਹੁਤ ਦੇਊਗੀ ਬੋਡੀ।
ਪਰਹੇ ਪਰਹੇਜ਼ ਤਾਂ ਰੱਖਣਾ ਪਊਗਾ।
ਪਰਹੇਜ਼ ਖੱਟੀ ਤਲੀ ਚੀਜ਼ ਦਾ ਉਹ ਤਾਂ ਰੱਖਣੇ ਪੈਣਾ ਥੋੜਾ ਬਹੁਤਾ, ਉਹ ਤਾਂ ਰੱਖ ਲਓ, ਪਰ ਕਬਜ਼ ਤੋੜੂਗੀ ਜ਼ਰੂਰ।
ਠੀਕ ਜੀ,
ਖੱਟਾ ਪੱਤਾ ਖਾਈ ਵੀ ਜਾਂਦੇ ਆ ਨਾ, ਕਬਜ਼ ਤਾਂ ਵੀ ਖਤਮ ਕਰ ਦੂ।
ਠੀਕ ਹੈ। ਨਹੀਂ, ਇਸ ਤਰ੍ਹਾਂ ਦੇ ਕਿਹੜੀਆਂ ਜੜੀ ਬੂਟੀਆਂ ਪਈਆਂ ਹੋਈਆਂ?
ਇਹ ਜੀ ਇਹਦੇ ਵਿੱਚ ਬਹੁਤ ਹੁੰਦੀਆਂ, ਮਤਲਬ ਦਸ ਬਾਰਾਂ ਤਰ੍ਹਾਂ ਦੀਆਂ ਪੈਂਦੀਆਂ, ਉਹ ਹੁਣ ਐਂ ਮਤਲਬ ਦੱਸਿਆ ਨਹੀਂ ਜਾਂਦਾਗਾ, ਤੇ ਉਹ ਦੱਸ ਦਾਂਗੇ ਤੁਹਾਨੂੰ, ਬਸ ਲਿਖ ਕੇ ਮੈਂ ਦੱਸ ਦੂੰ ਸਾਰਾ ਕੁਝ ਜਦੋਂ ਪੁੱਛਣਾ ਤਾਂ।
ਅੱਛਾ, ਠੀਕ ਹੈ, ਠੀਕ ਹੈ,
ਤੇ ਇਹ 'ਚ ਬਾਕੀ ਸ਼ਹਿਦ ਪੈਂਦਾ ਵਾ, ਥੋੜ੍ਹਾ ਸ਼ਹਿਦ ਵੀ ਇਸਤੇਮਾਲ ਕਰਦੇ ਆ, ਬਦਾਮ ਰੋਗਨ ਵੀ ਇਸਤੇਮਾਲ ਕਰਦੇ ਇਹਦੇ ਵਿੱਚ।
ਓਕੇ ਜੀ ਜੀ ਜੀ।
ਹਾਂਜੀ,
ਅੱਛਾ, ਇਹ ਦੱਸੋ ਵੀ ਬਹੁਤ ਵਾਰ ਹੁੰਦਾ ਜੀ ਕਈਆਂ ਨੂੰ ਪਰੇਸ਼ਾਨੀ ਨਹੀਂ ਹੁੰਦੀ vaid ਜੀ, ਤੇ ਉਹ ਜਦੋਂ ਪਨੀਰ ਖਾ ਲੈਣ, ਉਹ ਜਦੋਂ ਬਾਹਰ ਤੰਦੂਰ ਦੀ ਰੋਟੀ ਖਾ ਲੈਣ, ਜਦੋਂ ਬਾਹਰ ਦਾ ਖਾਣਾ ਖਾ ਲੈਣ, ਵਿਆਹ 'ਚ ਖਾ ਲੈਣ ਜਾਂ ਹੋਟਲ 'ਤੇ ਖਾ ਲੈਣ, ਕਿਤੇ ਅਸੀਂ ਸਮਝੇ ਆਊਟ ਆਫ ਸਟੇਸ਼ਨ ਚਲੇ ਗਏ, ਉੱਥੇ ਜਾ ਕੇ ਖਾ ਲੈਣ ਜਾਂ ਪਾਣੀ ਬਦਲ ਹੋ ਜੇ, ਫਿਰ ਉਹਨਾਂ ਨੂੰ ਕਬਜ਼ ਹੋ ਜਾਂਦੀ ਹੈ, ਉਹ ਕੀ ਹੁੰਦੀ ਹੈ ਜੀ?
ਦੇਖੋ ਜਿਹੜਾ ਉਹ ਖਾਂਦੇ ਉਹਨਾਂ ਦੀ ਕਬਜ਼ ਇਹ ਨਹੀਂ ਹੋਊਗੀ ਉਹਨਾਂ ਨੂੰ। ਜੇ ਕੋਈ ਉਹ ਬਾਹਲਾ ਮੀਟ ਦਾ ਉਹ ਚੀਜ਼ਾਂ ਦਾ ਸ਼ੌਕੀਨ ਹੈ, ਜਿਹੜੇ ਉਹ ਸਰਬਤ ਬਣਾਉ ਬਣਾਉਂਦੇ ਅਸੀਂ, ਅਰਕ ਬਣਾਉਂਦੇ ਆ, ਅੱਗੇ ਤੁਹਾਨੂੰ ਪਹਿਲਾਂ ਦਿਖਾਇਆ, ਮਰੀਜ਼ਾਂ ਨੇ ਪੀਤਾ ਵੀ ਆ, ਉਹ ਤੁਸੀਂ ਹਾਂਜੀ ਹਾਂ, ਜਦੋਂ ਪਿਆਇਆ ਵਾ, ਜਦੋਂ ਵਿਆਹ ਤੋਂ ਇਹੋ ਜਿਹੀਆਂ ਚੀਜ਼ਾਂ ਖਾ ਕੇ ਆਉਣੇ ਆ ਤੁਸੀਂ, ਆਉਂਦੇ ਹੀ ਉਹਨੂੰ ਵੀਹ ਐਮ ਐਲ ਲੈ ਲਓ, ਨਾਲ ਦੀ ਨਾਲ ਐਨ ਪੇਟਾ ਨਾ ਖਾਲੀ ਪੂਰਾ ਹਲਕਾ ਹੋ ਜੂ ਤੇ ਨੀਂਦ ਰੱਜ ਕੇ ਆਊ ਤੁਹਾਨੂੰ।
ਜਿਹੜਾ ਬਾਪੂ ਜੀ ਉਹਨਾਂ ਨੂੰ ਪਿਲਾਇਆ। ਹਾਂਜੀ, ਠੀਕ ਹੈ। ਅੱਛਾ, ਨੀਂਦ ਵੀ ਲਿਆਊਗਾ?
ਜਦੋਂ ਜੀ ਦੇਖੋ ਆਪਣਾ ਪੇਟ ਸੈੱਟ ਹੋ ਗਿਆ, ਗੈਸ ਖਤਮ ਕਰਤੀ ਉਹਨੇ, ਨੀਂਦ ਆਟੋਮੈਟਿਕ ਆ ਜਾਣੀ ਆ। ਤੇ ਨਹੀਂ ਤਾਂ ਸਾਰੀ ਰਾਤ ਉਹ ਅੰਦਰ ਗੈਸ ਬਣੀ ਜਾਂਦੀ, ਪਾਸੇ ਮਾਰੀ ਜਾਂਦੇ ਅਸੀਂ।
ਜੀ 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 ਜੀ। ਸੋ ਬਾਪੂ ਜੀ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਅਸੀਂ ਕਰਵਾਵਾਂਗੇ, ਸਾਡੇ ਕੋਲ ਬੈਠੇ ਨੇ, ਉਹਨਾਂ ਨੂੰ ਵੀ ਥੋੜਾ ਥੋੜਾ ਜਿਹੜਾ ਅੰਮ੍ਰਿਤ ਰੂਪੀ ਉਹ ਪਾਣੀ ਹੈ ਜਿਹੜਾ vaid ਜੀ ਨੇ ਤਿਆਰ ਕੀਤਾ, ਉਹ ਵੀ ਉਹਨਾਂ ਨੇ ਪਿਲਾਇਆ। ਪਰ ਇੱਕ ਹੋਰ ਸਵਾਲ ਬੜਾ ਅਹਿਮ ਹੈ ਜੀ, ਅੱਜ ਕੱਲ੍ਹ ਛੋਟੇ ਬੱਚੇ ਵੀ ਕਬਜ਼ ਤੋਂ ਪਰੇਸ਼ਾਨ ਨੇ, ਉਹ ਬੈਠੇ ਜ਼ੋਰ ਲਾਈ ਜਾਂਦੇ ਨੇ, ਪੇਟ 'ਚ ਦਰਦ ਹੋਈ ਜਾਂਦਾ, ਪਰ ਉਹ ਫਾਰਗ ਨਹੀਂ ਹੁੰਦੇ। ਛੋਟੇ ਬੱਚਿਆਂ ਨੂੰ ਵੀ ਕਬਜ਼ ਹੋ ਰਹੀ ਹੈ, ਉਹ ਤਾਂ ਕੁਛ ਇਸ ਤਰ੍ਹਾਂ ਦਾ ਖਾਂਦੇ ਨਹੀਂ।
ਦੇਖੋ ਜੀ, ਬੱਚਿਆਂ ਨੂੰ ਕਬਜ਼ ਤਾਂ ਹੋਣੀ ਹੋਣੀ ਆ।
ਅੱਛਾ ਜੀ,
ਬੱਚੇ ਜਦੋਂ ਤੁਰਦੇ ਹੀ ਨਹੀਂ, ਮੋਬਾਇਲ ਖੇਡੇ, ਮੋਬਾਇਲ ਤੇ ਲੱਗੇ ਰਹਿੰਦੇ ਆ, ਖਾ ਲਿਆ ਪੀ ਲਿਆ, ਬਰਗਰ ਖਾ ਲਏ, ਪੀਜੇ ਖਾ ਲਏ, ਕਬਜ਼ ਹੋਣੀ ਆ।
ਠੀਕ, ਓਕੇ,
ਐਕਸਰਸਾਈਜ਼ ਕੋਈ ਨਹੀਂ ਬੱਚਿਆਂ ਦੇ, ਅੱਗੇ ਤਾਂ ਬੱਚੇ ਗਲੀਆਂ 'ਚ ਭੱਜੇ ਫਿਰਦੇ ਸੀ।
ਹਾਂਜੀ,
ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਨਾ, ਸਾਡੇ ਸਮੇਂ ਦੇ ਵਿੱਚ ਅਸੀਂ ਨਿੱਕਰਾਂ ਨੇ ਭੱਜਦੇ ਸੀ ਇਕੱਲੇ, ਝੱਗੇ ਬਹੁਤ ਬਹੁਤ ਘੱਟ ਝੱਗਾ ਪਾਉਂਦੇ, ਇੱਕ ਟਾਇਰ ਹੱਥ 'ਚ ਹੋਣਾ, ਡੰਡਾ ਮਾਰ ਮਾਰ ਭਜਾਈ ਜਾਣਾ, ਤੇ ਕਬਜ਼ ਕਾਹਦੀ ਰਹਿਣੀ ਆ।
ਟਾਇਰ ਲਈ,
ਤੇ ਹੁਣ ਬੱਚੇ ਦੇਖ ਲਓ ਮੋਬਾਇਲ ਤੋਂ ਹਿਲਦੇ ਹੀ ਨਹੀਂ।
ਓਕੇ,
ਇਹ ਚੀਜ਼ਾਂ ਸਾਡੇ ਖਾਣ ਪੀਣ ਦਾ, ਸਾਡਾ ਅਸੀਂ ਕੋਈ ਵੀ ਐਕਸਰਸਾਈਜ਼ ਨਹੀਂ ਕਰਦਾ, ਥੋੜ੍ਹਾ ਬਹੁਤਾ ਭੱਜੋ, ਐਕਸਰਸਾਈਜ਼ ਕਰੋ, ਤੁਸੀਂ ਇਹ ਬਿਮਾਰੀਆਂ ਤੋਂ ਬਚ ਜਾਓਗੇ, ਨਾਲੇ ਤੁਹਾਡੇ ਪੈਸੇ ਨਾ ਬਰਬਾਦ ਹੋਣਗੇ, ਨਾਲੇ ਤੁਸੀਂ ਬਿਮਾਰੀਆਂ ਤੋਂ ਬਚੋਗੇ।
ਠੀਕ, ਜੀ ਜੀ। ਅੱਛਾ, ਜਿਹੜੇ ਮੁੰਡੇ ਹੈਗੇ ਨੇ ਜੀ ਜਿਮ ਕਰਦੇ ਨੇ, ਉਹ ਵੀ ਪ੍ਰੋਟੀਨ ਖਾਂਦੇ ਨੇ, ਉਹ ਪ੍ਰੋਟੀਨ ਵੀ ਉਹਨਾਂ ਨੂੰ ਕਬਜ਼ ਕਰ ਰਿਹਾ ਜੀ?
ਦੇਖੋ ਉਹ ਜਿਹੜਾ ਚੀਜ਼ ਆ ਨਾ ਜੀ, ਉਹ ਸਾਡੇ ਸ਼ੁਕਰਾਣੂ ਬਹੁਤ ਨਿਲ ਕਰ ਰਿਹਾ। ਜਿਹੜੇ ਜਿੰਮ ਵਾਲੇ ਮੁੰਡੇ ਖਾਂਦੇ ਆ ਨਾ, ਸਾਡੇ ਕੋਲ ਕਿਉਂ ਬੱਚਿਆਂ ਵਾਲੇ ਬਹੁਤ ਜ਼ਿਆਦਾ ਕੇਸ ਹੁੰਦੇ ਜਿਹਨੇ ਬੱਚੇ ਨਹੀਂ ਹੁੰਦੇ, ਉਹ ਬੜੀ ਉਹ ਮੁਸ਼ਕਲ ਉਧਰ ਸ਼ੁਕਰਾਣੂ ਨਹੀਂ ਉਹਨਾਂ ਦੇ ਵੱਧ ਰਹੇ ਬੱਚਿਆਂ ਦੇ, ਬੜੇ ਮੁਸ਼ਕਲ ਵਧਾਈ ਦੇ ਉਹਨਾਂ ਦੇ ਜੀ।
ਹਾਂਜੀ, ਅੱਛਾ ਜੀ, ਅੱਛਾ,
ਜਿਹੜੇ ਜਿੰਮ ਦੇ ਜਿਨ੍ਹਾਂ ਨੇ ਖਾ ਲਏ ਨਾ ਸਾਲ ਦੋ ਤਿੰਨ ਸਾਲ, ਉਹ ਮੁੜ ਕੇ ਹਾਂ ਜਿੰਨੇ ਪਲੇਅਰ ਕਬੱਡੀ ਮੁੜ ਕੇ ਬਹੁਤ ਵੱਡੀ ਮੁਸ਼ਕਲ ਗਾਂਹ ਖੜੀ ਹੁੰਦੀ, ਉਹ ਨਹੀਂ ਖਾਣਾ ਚਾਹੀਦਾ।
ਹਾਂਜੀ, ਪ੍ਰੋਟੀਨ ਦੇ ਇਹ ਹੱਲ ਕਰ ਦੂ ਤੁਹਾਡਾ ਨੁਸਖਾ ਉਹਨਾਂ ਦੀ ਕਬਜ਼?
ਖਾ ਕਬਜ਼ ਠੀਕ ਕਰ ਦੂਗਾ, ਕਬਜ਼ ਪੱਕੀ ਠੀਕ ਕਰ ਦੂ। ਸ਼ੁਕਰਾਣੂਆਂ ਵਾਸਤੇ ਹੋਰ ਚੀਜ਼ ਦਿੰਦੇ ਆ। ਨੰਬਰ ਦੋ, ਜਿਹੜੇ ਜਿੰਨੇ ਪਲੇਅਰ ਆ ਨਾ, ਮੈਂ ਕਿਹਾ ਜੀ ਘਰ ਦੀ ਮੱਝ ਹੋਵੇ ਤੇ ਦਹੀਂ ਲੈ ਕੇ ਪਾਈਆ ਤੇ ਵਿੱਚ ਦੁੱਧ ਚੋਣ, ਅਦਰ ਡੱਕਿਆ ਬਣਾਉਣ ਕੇ ਪੀਣ।
ਹਾਂਜੀ,
ਮੈਂ ਕਿਹਾ ਇਹਨਾਂ ਨੂੰ ਸਾਰਿਆਂ ਨੂੰ ਮਾਤ ਪਾ ਦਿਓ ਜੀ। ਉਹ ਤੜਕੇ ਜਦੋਂ ਮਾਤਾ ਦੁੱਧ ਚੋਂਦੀ ਆ ਨਾ, ਉਦੋਂ ਪਾਈਆ ਦਹੀਂ ਤੇ ਵਿੱਚ ਦੁੱਧ ਚੋਣਾ ਉਹਦੇ, ਅਦਰ ਡੱਕਿਆ ਕਹਿੰਦੇ ਅਸੀਂ ਉਹਨੂੰ, ਉਹ ਪੀਣਾ।
ਅੱਛਾ, ਹਾਂਜੀ, ਠੀਕ ਹੈ, ਹਾਂਜੀ,
ਮੈਂ ਕਿਹਾ ਸਾਰਾ ਦੀ ਭੁੱਲ ਹੀ ਜਾਊਗਾ ਸਾਰੇ ਕਾਸੇ ਨੂੰ, ਨਜ਼ਾਰਾ ਹੀ ਆ ਜਾਊ।
ਕਿਆ,
ਇੱਕ ਤਾਂ ਗਰਮੀ ਕੱਢ ਦੂ ਜਮਾਂ, ਪੇਟ ਹਲਕਾ ਕਰ ਦੂ, ਸਰੀਰ 'ਚ ਐਨਰਜੀਆਂ ਦੇਣ ਲੱਗ ਜੂ, ਮਹੀਨੇ 'ਚ ਬੰਦੇ ਦਾ ਸਰੀਰ ਚਮਕਣ ਲੱਗ ਜੂ ਸੀਸੇ ਵਾਂਗੂ।
ਅੱਛਾ ਜੀ, ਕਿਆ ਬਾਤ
ਤੇ ਜਦੋਂ ਇਹ ਪਾਊਡਰ ਜੇ ਛੱਡ ਦਿੰਦੇ ਉਦੋਂ ਜਵਾੜੇ ਵਿੱਚ ਵੜ ਜਾਂਦੇ ਜਵਾਕਾਂ ਦੇ।
ਹੈ, ਹੁੰਦਾ ਹੀ।
ਹਾਂਜੀ ਹਾਂਜੀ
ਜੀ ਜੀ ਜੀ। ਅੱਛਾ, ਹੁਣ ਜਿਹੜਾ ਉਹ ਤੁਸੀਂ ਕੌੜ ਤੁੰਬੇ ਵਾਲਾ ਨੁਸਖਾ ਫਾਰਮੂਲਾ ਸਟਾਰਟਿੰਗ ਦੇ ਵਿੱਚ ਦੱਸਿਆ ਸੀ, ਬਾਪੂ ਜੀ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਅਸੀਂ ਕਰਵਾਉਂਦੇ ਆ, ਤੇ ਇਹ ਦੱਸੋ ਵੀ ਉਹ ਉਹ ਕੀ ਨੁਸਖਾ ਹੈਗਾ ਜੀ ਕੌੜ ਤੁੰਬੇ ਵਾਲਾ?
ਹਾਂਜੀ। ਉਹਦੇ ਆਪਾਂ ਜੀ ਲੈਣੇ ਜਿਵੇਂ ਪਾਈਆ ਤੁੰਮੇ ਲੈ ਲਓ, ਕੋਟ ਤੁੰਮੇ, ਤੇ ਉਹ ਖੱਟੇ ਹੋਣ, ਪੱਕੇ ਹੋਣ ਥੋੜ੍ਹੇ ਜਿਹੇ, ਉਹਨਾਂ ਨੂੰ ਕੱਟ ਲਵੋ, ਪਾਈਆ ਹੀ ਖੰਡ ਪਾ ਦਿਓ, ਪਾਈਆ ਖੰਡ ਪਾ ਦਿਓ, ਉਹਨਾਂ ਨੂੰ ਧੁੱਪੇ ਰੱਖ ਦਿਓ, ਦੇਸੀ ਖੰਡ ਉਹਨਾਂ ਨੂੰ ਧੁੱਪੇ ਰੱਖ ਦਿਓ, ਰੱਖ ਕੇ ਤੇ ਉਹਦੇ ਵਿੱਚੋਂ ਰਸ ਸਾਰਾ ਨਿਕਲ ਆਊਗਾ ਉਹਨਾਂ ਦੇ ਵਿੱਚੋਂ।
ਠੀਕ ਹੈ, ਠੀਕ ਠੀਕ ਹੈ, ਪਾਈਆ ਖੰਡ ਪਾ, ਠੀਕ ਹੈ, ਦੇਸੀ ਖੰਡ ਜੀ, ਠੀਕ ਹੈ, ਕੌੜ ਤੁੰਬੇ ਆਪਣੇ ਆਪ ਨਿਕਲੂਗਾ।
ਹਾਂ, ਉਹ ਆਪੇ ਜੀ ਆਪੇ ਆਪ ਸਾਰਾ ਕੁਝ ਹੋ ਜਾਊਗਾ। ਤੇ ਉਹਨਾਂ ਦਾ ਇੱਕ ਚਮਚਾ ਆਪਾਂ ਲੈਣਾ ਰਾਤ ਨੂੰ, ਅੱਧਾ ਚਮਚਾ ਲੈ ਲਓ, ਜੇ ਅਗਲੇ ਦਿਨ ਲੋੜ ਪੈਂਦੀ ਤਾਂ ਵਧਾ ਲਓ, ਨਹੀਂ ਅੱਧਾ ਚਮਚਾ ਕੰਮ ਫੁੱਲ ਕਰੂਗਾ।
ਠੀਕ ਹੈ,
ਖਾਣਾ ਖੁਣਾ ਖਾ ਕੇ ਉੱਤੋਂ ਦੀ ਉਹਦੇ ਕੋਸਾ ਪਾਣੀ ਪੀ ਸਕਦੇ ਹਾਂ ਆਪਾਂ ਉਹਦੇ, ਤੇ ਮੂੰਹ 'ਚ ਪਾ ਕੇ ਤੇ ਕੋਸਾ ਪਾਣੀ ਪੀ ਲਓ।
ਠੀਕ ਹੈ,
ਤੇ ਪੇਟ ਜਮਾਂ ਉਹ ਵੀ ਹਲਕਾ ਕਰੂਗਾ।
ਕਿਸ ਵੇਲੇ ਲੈਣਾ ਜੀ?
ਜਦੋਂ ਮਰਜ਼ੀ ਲੈ ਲਓ ਜੀ।
ਦਿਨ 'ਚ ਇੱਕ ਵਾਰ, ਰਾਤ ਨੂੰ ਸੌ।
ਹਾਂ, ਇੱਕ ਵਾਰੀ ਰਾਤ ਨੂੰ ਸੌਣ ਲੱਗੇ, ਆਮ ਸੌਣ ਲੱਗੇ ਵੈਸੇ ਲਓ ਉਹ ਤੁਸੀਂ, ਕਿਉਂਕਿ ਸਵੇਰ ਨੂੰ ਪੇਟ ਸਾਫ਼ ਹੋ ਜਾਊਗਾ।
ਠੀਕ ਹੈ,
ਜਿਹੜਾ ਉਹਦਾ ਗੁੱਦਾ ਬਚਦਾ ਵਾ ਉਹ ਘਰੇ ਰੱਖ ਲਓ ਕਿਸੇ ਭਾਂਡੇ 'ਚ।
ਹਾਂਜੀ, ਠੀਕ ਹੈ,
ਕਿਸੇ ਵੀ ਪਸ਼ੂ ਨੂੰ ਬੰਨ ਪੈ ਗਿਆ, ਉਹਨੂੰ ਇੱਕ ਮੁੱਠ ਉਹਦੇ ਅੰਦਰ ਕਰ ਦਿਓ ਨਾਲ ਦੇ ਨਾਲ, ਉਹਦਾ ਗੁੱਦਾ ਤੁੰਮਿਆਂ ਵਾਲਾ, ਖੰਡ ਵਾਲਾ, ਬਾ ਉਹਦੀ ਕਬਜ਼ ਨਾਲ ਹੀ ਖੁੱਲ ਜੂ ਘੰਟੇ ਦੋ ਘੰਟਿਆਂ 'ਚ ਹੀ ਪਸ਼ੂ ਦੀ।
ਅੱਛਾ ਜੀ, ਕੀ ਬਾਤ ਹੈ ਜੀ। ਜੀ ਅੱਛਾ, ਫਿਰ ਵੈਦ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਆਪਣੀ ਗੱਲਬਾਤ ਕਿਸੇ ਨੇ ਕਰਨੀ ਹੋਵੇ, ਜਿਹੜੇ ਖਾਸ ਕਰਕੇ ਵੀਰ ਸਾਡੇ ਬਾਹਰ ਬੈਠੇ ਨੇ, ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਜੇ ਕਬਜ਼ ਕਿਸੇ ਨੂੰ ਹੋ ਜਾਂਦੀ ਹੈ, ਕਬਜ਼ ਤੋਂ ਬਾਅਦ ਕਿਹੜੀਆਂ ਇਸ ਤਰ੍ਹਾਂ ਦੀ ਬਿਮਾਰੀਆਂ ਨੇ ਤੁਹਾਡੇ ਮੁਤਾਬਕ ਜਿਹੜੀਆਂ ਬੰਦੇ ਨੂੰ ਹੋਣੀਆਂ ਤੈਅ ਨੇ?
ਸਾਰੀਆਂ ਲੱਗ ਜਾਂਦੀਆਂ ਜੀ।
ਜਿਵੇਂ ਕਿ ਜੀ?
ਜਦੋਂ ਗੈਸ ਤੇਜ਼ਾਬ ਬਣ ਗਿਆ ਨਾ ਆਪਾਂ ਨੂੰ, ਬੀ ਪੀ ਵੀ ਵਧਣ ਲੱਗ ਜਾਂਦਾ।
ਹਾਂਜੀ,
ਆਮ ਤਾਂ ਬਾਹਲਾ ਦਾ ਬੀ ਪੀ ਗੈਸ ਤੇਜ਼ਾਬ ਨਹੀਂ ਵੱਧਦਾ।
ਠੀਕ ਹੈ,
ਜਿਹੜਾ ਬਾਪੂ ਜੀ ਆਏ ਸੀ, ਇਹਨਾਂ ਦਾ ਜਿਹੜਾ ਵੀ ਹੁੰਦਾ ਸੀ, ਇਹਦੇ ਨਾਲ ਗੈਸ ਨਹੀਂ ਸਾਰਾ ਕੁਛ ਹੁੰਦਾ ਦਾ ਹੁੰਦਾ, ਗੈਸ ਤੇਜ਼ਾਬ ਦੇ ਨਾਲ ਹੀ ਹੁੰਦਾ ਵਾ।
ਠੀਕ ਹੈ,
ਜਦੋਂ ਸਾਡੇ ਪੇਟ 'ਚ ਗੈਸ ਬਣਨ ਲੱਗੀ, ਸਾਨੂੰ ਸਾਰੀਆਂ ਬਿਮਾਰੀਆਂ ਲੱਗ ਜਾਣੀਆਂ ਵਾ, ਕੋਈ ਰਹਿਣੀ ਹੀ ਨਹੀਂ।
ਓਕੇ,
ਪੇਟ ਤਾਂ ਜ਼ਰੂਰੀ ਆ ਨਾ, ਉੱਤੋਂ ਮਟੀਰੀਅਲ ਪਾਈ ਜਾਂਦੇ, ਬਾਹਰ ਵੀ ਨਿਕਲੇ ਨਾ।
ਹੂੰ,
ਜਦੋਂ ਅੰਦਰ ਪਿਆ ਉਹਨੇ ਕੁਛ ਨਾ ਕੁਛ ਤਾਂ ਕਰੀ ਜਾਣਾ ਨਾ।
ਠੀਕ ਹੈ,
ਆਪਾਂ ਜਦੋਂ ਨੂੰ ਹਵਾ ਸਰਦੀ ਬੰਦੇ ਨੂੰ ਇਨਸਾਨ ਆਪਾਂ ਕੋਲੇ ਨਹੀਂ ਬਹਿ ਸਕਦੇ, ਉਹ ਤਾਂ ਨਹੀਂ ਬਹਿ ਸਕਦਾ, ਪੇਟ ਨਹੀਂ ਸਾਫ਼ ਹੁੰਦਾ ਹੁੰਦਾ ਵਾ ਹੁੰਦਾ।
ਓਕੇ। ਪਰ ਕਈ ਵਾਰ ਤਾਂ ਸਾਰਾ ਦਿਨ ਹੀ ਹਵਾ ਸਰਦੀ ਰਹਿੰਦੀ ਹੈ ਜੀ, ਬੰਦਾ ਨੱਕ ਹੀ ਬੰਦ ਕਰਦਾ ਫਿਰੀ ਜਾਂਦਾ, ਫੈਮਿਲੀ 'ਚ ਵੀ ਪ੍ਰੋਬਲਮ, ਰਾਤ ਨੂੰ ਸੌਣ ਲੱਗੇ ਵੀ ਪ੍ਰੋਬਲਮ, ਉਹਨਾਂ ਦਾ ਹੱਲ ਕੀ ਹੈ ਜੀ?
ਉਹ ਪਾਚਨ ਕਿਰਿਆ ਸਹੀ ਨਹੀਂ ਸਾਡੀ ਹੁੰਦੀ ਜੀ, ਉਹ ਇਹ ਚੀਜ਼ ਨੂੰ ਕਵਰ ਕਰੂਗੀ, ਇਹ ਇਹ ਬਿਲਕੁਲ ਉਹਨੂੰ ਕਵਰ ਕਰੂਗੀ, ਪਰ ਲੱਗੂਗਾ ਇਹਨੂੰ ਟਾਈਮ, ਮਹੀਨਾ ਮਹੀਨਾ ਡੇਢ ਮਹੀਨਾ ਲੱਗ ਜਾਊ, ਚੀਜ਼ ਸਾਰੀ ਜਮਾਂ ਸਹੀ ਹੋ ਜੂ।
ਅੱਛਾ ਅੱਛਾ, ਠੀਕ ਹੈ,
ਇਹ ਨਹੀਂ ਵੀ ਆਪਾਂ ਲੈ ਲਈ ਗੋਲੀ ਤੇ ਉਹਦੀ ਇਉਂ ਨਹੀਂ ਕੰਮ ਇਹ ਹੋਊ, ਕੰਮ ਪੱਕਾ ਛੱਕੇ ਬੰਦ
ਠੀਕ ਜੀ ਜੀ। ਮਤਲਬ ਜਿਵੇਂ ਤੁਸੀਂ ਕਹਿ ਰਹੇ ਵੀ ਜਿਹੜੀ ਕੋਈ ਗੋਲੀ ਹੈਗੀ ਹੈ ਜਾਂ ਜਿਹੜੀ ਕੋਈ ਫੱਕੀ, ਤੁਸੀਂ ਅੱਜ ਕੱਲ੍ਹ ਕਬਜ਼ ਵਾਲੀਆਂ ਫੱਕੀਆਂ ਫੁੱਕੀਆਂ ਬਹੁਤ ਚੱਲ ਰਹੀਆਂ ਨੇ, ਅਗਰ ਉਹ ਤੁਸੀਂ ਲੈ ਕੇ ਤੁਹਾਡਾ ਨਾਲ ਦੀ ਨਾਲ ਪੇਟ ਸਾਫ਼ ਹੁੰਦਾ ਤਾਂ ਉਹ ਫਿਰ ਮਤਲਬ ਅਸੀਂ ਕਹਿ ਲਈਏ ਕਿ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਨਹੀਂ।
ਨਹੀਂ। ਉਹ ਪੱਕੀ ਨਹੀਂ ਕਬਜ਼ ਤੋੜਦੀ ਜੀ, ਉਹ ਉਹ ਲੈਣੀ ਉਹ ਹੀ ਪੈਂਦੀ ਸਾਨੂੰ, ਲੈਣੀ ਹੀ ਪੈਂਦੀ ਆ ਉਹ। ਜੇ ਕਿਤੇ ਬਾਹਲਾ ਮਿਹਦਾ ਕਮਜ਼ੋਰ ਆ, ਅੰਦਰੋਂ ਬਾਡੀ ਬਹੁਤ ਕਮਜ਼ੋਰ ਆ, ਉਹ ਤੀਜੇ ਦਿਨ ਲੈਂਦਾ ਨਹੀਂ, ਆਮ ਰੋਜ਼ ਤਾਂ ਲੈਂਦੇ ਹੀ ਲੈਂਦੇ ਉਹਨੂੰ।
ਜੀ।
ਹਾਂਜੀ
ਅੱਛਾ, ਤੇ ਵੈਜ ਵਿੱਚ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਸਾਨੂੰ ਦੱਸ ਦਿਓ।
ਹਾਂਜੀ ਆਪਣਾ ਪਿੰਡ ਭਿੰਡਰ ਕਲਾਵਾਂ, vaid ਕਮਲਜੀਤ ਸਿੰਘ, ਲੋਹਗੜ੍ਹ ਰੋਡ ਤੇ ਆਪਣਾ ਕਲੀਨਿਕ ਆ।
ਠੀਕ ਹੈ, ਠੀਕ ਹੈ ਜੀ,
ਤੇ ਆਪਣੇ ਲਾਲ ਆਪਾਂ ਨੂੰ ਹਵੇਲੀ ਵਾਲੇ ਆਮ ਕਹਿ ਦਿੰਦੇ, ਜਾਂ ਮਰੀਜ਼ ਹੀ ਕਹਿ ਦਿੰਦੇ ਆ ਕੇ, ਉਹ ਕਹਿੰਦੇ ਵੀ ਜਦੋਂ ਪੁੱਛਦੇ ਲਾਲ ਹਵੇਲੀ ਵਾਲੇ ਕਹਿ ਦਿੰਦੇ ਆਮ।
ਠੀਕ ਹੈ ਜੀ, ਠੀਕ ਹੈ ਜੀ,
ਤੇ ਲੋਕ ਆਪਣੇ ਧਰਮਕੋਟ ਤੋਂ ਅੱਠ ਕਿਲੋਮੀਟਰ ਆ, ਮੋਗੇ ਬਾਈਪਾਸ ਤੋਂ ਬਾਰਾਂ ਤੇਰਾਂ ਕਿਲੋਮੀਟਰ ਆ, ਜਗਰਾਉਂ ਤੋਂ ਸੋਲਾਂ ਸਤਾਰਾਂ ਕਿਲੋਮੀਟਰ ਪੈਂਦਾ ਜੀ ਆਪਾਂ ਪੈਂਦਾ ਵਾ।
ਠੀਕ ਹੈ ਜੀ, ਠੀਕ ਜੀ ਜੀ। ਤੇ ਮਤਲਬ ਸਾਰਾ ਦਿਨ ਮਿਲਦੇ ਰਹਿੰਦੇ ਹੋ, ਸਾਰਾ ਹਫਤਾ ਮਿਲਦੇ ਹੋ?
ਹਾਂਜੀ ਹਾਂਜੀ ਹੁੰਦੇ ਆ, ਫੋਨ ਕਰ ਕਾਲ ਕਰਕੇ ਆਉਣ, ਫੋਨ ਕਰਕੇ ਆਓ ਜਦੋਂ ਮਰੀਜ਼ ਨੂੰ ਨਾ ਟਾਈਮ ਲੈ ਕੇ ਜ਼ਰੂਰ ਆਉਣ ਸਾਡੇ ਕੋਲੇ।
ਫੋਨ ਕਰ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਹੁਣ ਬਾਪੂ ਜੀ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਪਾਣੀ ਹੈਗਾ ਬਾਪੂ ਜੀ ਹੋਰਾਂ ਨੂੰ ਪਿਲਾਇਆ ਸੀ ਉਹਦੇ ਨਾਲ ਉਹਨਾਂ ਨੂੰ ਕੀ ਜਿਹੜਾ ਫਾਇਦਾ ਹੋਇਆ, ਕਿਉਂਕਿ ਜਦੋਂ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਬਾਪੂ ਜੀ ਨੇ ਦੱਸਿਆ ਸੀ ਕਿ ਉਹਨਾਂ ਨੂੰ ਜਿਹੜਾ ਕੁਝ ਵੀ ਖਾ ਪੀ ਲੈਣ ਤਾਂ ਨਾਲ ਦੀ ਨਾਲ ਉਹਨਾਂ ਦਾ ਪੇਟ ਹੈਗਾ ਜਿਹੜਾ ਉਹ ਭਾਰੀ ਹੋ ਜਾਂਦਾ। ਬਾਪੂ ਜੀ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਜ਼ਿਆਦਾਤਰ ਆਈ ਹੈ ਤੇ ਹੁਣ ਪਾਣੀ ਪੀਣ ਤੋਂ ਬਾਅਦ ਉਹਨਾਂ ਨੂੰ ਕਿੰਨਾ ਕੁ ਫਰਕ ਪਿਆ। ਸੋ ਬੜੀ ਦੂਰ ਦੂਰ ਤੋਂ ਸੰਗਤ ਹੈ ਜਿਹੜੀ ਇੱਥੇ ਪਹੁੰਚਦੀ ਹੈ ਔਰ ਬਾਪੂ vaid ਨੇ ਜਿਹੜੇ ਉਹਨਾਂ ਨੂੰ ਆਪਣਾ ਬਣਾਇਆ ਹੋਇਆ ਉਹ ਅੰਮ੍ਰਿਤ ਰੂਪੀ ਪਾਣੀ ਹੈ ਜਿਹੜਾ ਉਹ ਜ਼ਰੂਰ ਪਿਲਾਉਂਦੇ ਨੇ। ਸਾਡੇ ਨਾਲ ਨੇ ਜ਼ੀਰੇ ਤੋਂ ਆਏ ਨੇ ਸਾਡੇ ਬਾਪੂ ਜੀ, ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਹਰਬੰਸ ਸਿੰਘ ਜੀ।
ਅੱਛਾ, ਹਰਬੰਸ ਸਿੰਘ। ਅੱਛਾ, ਕਿਵੇਂ ਇੱਥੇ ਕਿਵੇਂ ਆਏ? ਕਿੱਥੋਂ, ਜ਼ੀਰੇ ਤੋਂ ਆਏ ਹੋ ਤੁਸੀਂ?
ਉਹ ਜੀਰੇ ਤੋਂ ਆਏ ਹਾਂ ਜੀ।
ਅੱਛਾ ਜੀ।
ਅਸੀਂ Facebook 'ਤੇ ਵੇਖਿਆ ਸੀ, ਉੱਥੋਂ ਸਾਨੂੰ ਪਤਾ ਲੱਗਾ ਵੀ vaid ਜੀ ਨੇ ਉੱਥੇ ਭਿੰਡਰੀ ਅਤੇ ਉਹ ਹਰ ਚੀਜ਼ ਦਾ ਇਲਾਜ ਕਰਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ।
ਅਤੇ ਸਾਨੂੰ ਜਿਹੜੀ ਪ੍ਰੋਬਲਮ ਸੀ ਪੇਟ ਦੀ, ਅਤੇ ਅਸੀਂ ਇਹ ਵੇਖ ਕੇ ਫਿਰ ਅਸੀਂ ਵੀ ਇੱਥੇ ਪਹੁੰਚੇ ਤੁਹਾਡੇ ਕੋਲੇ।
ਹਾਂਜੀ। ਅੱਛਾ ਜੀ। ਜੀ ਜੀ ਜੀ।
ਅਤੇ ਹੁਣ ਅਸੀਂ ਇਹਨਾਂ ਤੋਂ ਦਵਾਈ ਲੈ ਕੇ ਚੱਲੇ ਹਾਂ ਅਤੇ ਇਹ ਕਹਿੰਦੇ ਵੀ ਅੱਠਾਂ ਦਿਨਾਂ 'ਚ ਤੁਹਾਨੂੰ ਸਾਰਾ ਪਤਾ ਲੱਗ ਰਿਜ਼ਲਟ ਆ ਜਾਊਗਾ।
ਠੀਕ ਹੈ।
ਹਾਂਜੀ ਜੀ, ਬੈਠੇ ਬੈਠੇ ਜਿਹੜੀ ਇਹਨਾਂ ਨੇ ਇੱਕ ਪਾਣੀ ਪਿਲਾਇਆ ਜੀ ਸਾਨੂੰ, ਉਹਦੇ ਵਿੱਚ ਜਿਹੜਾ ਸਾਡਾ ਪੇਟ ਸੀ ਹੁਣੇ ਹਲਕਾ ਹੋ ਗਿਆ।
ਕੁਛ ਰਿਜ਼ਲਟ ਤੁਹਾਨੂੰ ਬੈਠੇ ਬੈਠੇ ਵੀ ਦਿੱਤਾ ਇਹਨਾਂ ਨੇ, ਉਹ ਕੀ ਹੈ ਜੀ? ਅੱਛਾ ਜੀ। ਕੀ ਹੋਇਆ ਥਾ ਪੇਟ ਨੂੰ, ਕੀ ਹੁੰਦਾ ਸੀ?
ਹਲਕਾ ਹੋ ਗਿਆ ਨਹੀਂ, ਭਰਿਆ ਭਰਿਆ ਸੀਗਾ।
ਤੁਸੀਂ ਤਾਂ ਕਹਿੰਦੇ ਵੀ ਜੇ ਮੈਂ ਚਾਹ ਵੀ ਪੀ ਲਾਂ ਤਾਂ ਵੀ ਮੇਰਾ ਤਾਂ ਪੇਟ ਭਰ ਜਾਂਦਾ।
ਹੁਣ ਚਾਹ ਮਗਰੋਂ ਪੀ ਲਈ ਜੀ, ਉਹਨੇ ਕੋਈ ਅਸਰ ਨਹੀਂ ਕੀਤਾ ਚਾਹ ਨੇ।
ਇਹਨਾਂ ਨੂੰ ਪੁੱਛਿਆ ਵੀ ਇਸ ਤਰ੍ਹਾਂ ਦਾ ਕੀ ਪਿਲਾਇਆ ਇਹਨਾਂ ਨੇ?
ਹਾਂਜੀ, ਇਹ ਤਾਂ ਜੀ ਹੁਣ vaid ਸਾਹਿਬ ਨੂੰ ਪਤਾ ਜੀ, ਹੁਣ ਸਾਨੂੰ ਤਾਂ ਪੀਤਿਆਂ ਪਤਾ ਲੱਗਾ ਵੀ ਕੀ ਪਿਲਾਇਆ।
ਅੱਛਾ, ਤੁਹਾਨੂੰ ਪ੍ਰੋਬਲਮ ਕੀ ਸੀ, ਤੁਸੀਂ ਕਾਹਦੇ ਵਾਸਤੇ ਆਏ ਸੀ?
ਹਾਂਜੀ, ਉਹ ਪ੍ਰੋਬਲਮ ਜੀ ਸਾਨੂੰ ਪੇਟ ਦੀ ਪ੍ਰੋਬਲਮ ਸੀ।
ਅੱਛਾ, ਪੇਟ ਦੀ ਪ੍ਰੋਬਲਮ ਸੀ।
ਹਾਂ, ਪੇਟ ਦੀ ਪ੍ਰੋਬਲਮ ਸੀ।
ਅੱਛਾ ਜੀ, ਕੀ ਪ੍ਰੋਬਲਮ ਸੀ ਪੇਟ ਦੀ?
ਜਦੋਂ ਕੋਈ ਐਂ ਖਾਈ ਪੀਦਾ ਸੀਗਾ, ਇਹ ਪੇਟ ਆ ਸਾਰਾ ਭਾਰਾ ਹੋ ਜਾਂਦਾ ਸੀ, ਜਿਵੇਂ ਗੈਸ ਬਣਦੀ ਹੈ, ਤੇਜ਼ਾਬ ਬਣਦਾ, ਅਤੇ ਜਿਵੇਂ ਸਿਰ ਨੂੰ ਮੁੜ ਕੇ ਚੱਕਰ ਜਿਹੀ ਆਉਂਦੀ ਹੈ, ਪਤਾ ਨਹੀਂ ਲੱਗਦਾ ਇਸ ਤਰ੍ਹਾਂ ਵੀ ਕੀ ਆ ਕਰਨਾ, ਇਸ ਤਰ੍ਹਾਂ ਪ੍ਰੋਬਲਮ ਸੀਗੀ ਇਹ।
ਹਾਂਜੀ। ਅੱਛਾ। ਅੱਛਾ ਜੀ। ਠੀਕ ਹੈ। ਅੱਛਾ ਜੀ।
ਹਾਂਜੀ,
ਓਕੇ, ਤੇ ਫਿਰ vaid ਜੀ ਨੇ ਤੁਹਾਨੂੰ ਦਿੱਤਾ, ਕੀ ਦਿੱਤਾ ਉਹਨਾਂ ਨੇ?
ਦਵਾਈ ਦਿੱਤੀ ਆ ਜੀ ਇਹਨਾਂ ਸਾਨੂੰ, ਇੱਕ ਉਹ ਦਿੱਤਾ ਪਾਣੀ ਜਿਹੜਾ ਪੀਣਾ।
ਅੱਛਾ, ਜਿਹੜਾ ਤੁਸੀਂ ਪੀਤਾ ਹੁਣ।
ਹਾਂ, ਜਿਹੜਾ ਨਹੀਂ ਇਹ ਪਤਾ ਨਹੀਂ ਉਹ ਦਿੱਤਾ, ਇਹ ਤਾਂ ਵੱਖਰਾ ਹੋਊਗਾ ਦਵਾਈ ਤਾਂ, ਕਿ ਉਹੀ ਹੈ ਜੀ?
ਜੀ ਜੀ।
ਉਹੀ ਹੈ ਜੀ, ਉਹੀ।
ਉਹੀ ਹੈ ਜੀ। ਬਸ ਉਹ ਜਿਹੜਾ ਪਾਣੀ ਸਾਨੂੰ ਪਿਲਾਇਆ ਜੀ, ਉਹੀ ਇਹਨਾਂ ਨੇ ਦਿੱਤਾ ਹੋਇਆ ਜੀ ਨੇ, ਅਤੇ ਨਾਲ ਸਾਨੂੰ ਦਿੱਤੀ ਹੈ ਜੀ ਦਵਾਈ ਲੈਣ ਵਾਸਤੇ ਥੋੜ੍ਹੀ ਜਿਹੀ।
ਹਾਂਜੀ। ਓਕੇ। ਅੱਛਾ।
ਹਾਂਜੀ, ਅਤੇ ਦੂਜਾ ਨੰਬਰ ਇਹ ਆ ਵੀ ਖਰਚਾ ਵੀ ਕੋਈ ਨਹੀਂ ਗਾ।
ਜੀ ਜੀ ਜੀ।
ਹਾਂਜੀ, ਹਾਂ, ਜਿਹੜੀ ਵੱਡੀ ਗੱਲ ਆ, ਕਈ ਵਾਰ ਅਸੀਂ ਨਹੀਂ ਜੀ ਹੈ ਹੀ ਨਹੀਂ ਗਾ।
ਜੀ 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 ਜੀ। ਜੀ ਜੀ ਜੀ, ਕੋਈ ਬਹੁਤਾ ਖਰਚਾ ਨਹੀਂ ਲੱਗਦਾ। ਜੀ ਜੀ। ਠੀਕ ਹੈ।
ਅਸੀਂ ਵੇਖਿਓ ਮੇਰੀ ਗੱਲ ਸੁਣੋ ਜੀ, ਅਸੀਂ ਅਸਲੀਅਤ ਕਰੀਏ ਨਾ ਅਤੇ ਅਸੀਂ ਮਾੜਾ ਜਿਹਾ ਡਾਕਟਰ ਸਾਹਿਬ ਕੋਲ ਜਾਈਏ ਤਾਂ ਪਹਿਲਾਂ ਪੰਜ ਸੌ ਫੀਸ ਲੈਂਦੇ ਆ।
ਹਾਂਜੀ। ਹਾਂਜੀ, ਹਾਂ ਹਾਂ।
ਇਹਨਾਂ ਨੇ ਪੰਜ ਸੌ ਸਾਤ ਸੌ ਸਾਰੀ ਦਵਾਈ ਦਾ ਨਹੀਂ ਲਿਆ ਗਾ। ਹਾਂਜੀ
ਜੀ ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ। ਸਾਡੇ ਨਾਲ ਸਾਡਾ ਇੱਕ ਯੰਗ ਭਰਾ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ। ਅਮਿਤ ਸ਼ਰਮਾ ਜੀ।
ਅੱਛਾ ਸ਼ਰਮਾ ਜੀ, ਤੁਸੀਂ ਕਿੱਥੋਂ ਆਏ ਹੋ?
ਜੀਰੇ ਤੋਂ ਜੀ।
ਅੱਛਾ, ਤੁਸੀਂ ਵੀ ਜ਼ੀਰੇ ਤੋਂ ਆਏ ਹੋ। ਅੱਛਾ, ਤੁਹਾਨੂੰ ਵੀ ਪਾਣੀ ਪਿਲਾਇਆ, ਕੀ ਫੀਲ ਹੋਇਆ?
ਹਾਂਜੀ, ਪਾਣੀ ਪੀਤਾ ਜੀ ਮੈਂ ਜੀ। ਬਸ ਪੇਟ ਹਲਕਾ ਹੋ ਗਿਆ ਇੱਕ ਵਾਰੀ ਤਾਂ, ਡਕਾਰ ਡਕੂਰ ਆ ਕੇ ਵਧੀਆ। ਚਾਹ ਵੀ ਪੀਤੀ ਉਸ ਤੋਂ ਬਾਅਦ, ਪਰ ਚਾਹ ਦਾ ਇੱਦਾਂ ਨਹੀਂ ਲੱਗਾ ਜਿਵੇਂ ਚਾਹ ਸਾੜ ਪਾਉਂਦੀ ਅੰਦਰ, ਉਹ ਨਹੀਂ ਫੀਲ ਹੋਇਆ ਇਸ ਵਾਰ।
ਅੱਛਾ, ਤੇ ਤੁਹਾਨੂੰ ਸਾੜ ਪਾਉਂਦੀ ਸੀ ਪਹਿਲਾਂ?
ਹਾਂਜੀ ਹਾਂਜੀ, ਚਾਹ ਪੀ ਕੇ ਪਤਾ ਲੱਗਦਾ ਨਾ ਕਿ ਸਾੜ ਜਿਹਾ ਪੈਂਦਾ, ਪਰ ਇਸ ਵਾਰੀ ਫੀਲ ਨਹੀਂ ਹੋਇਆ ਪਾਣੀ ਪੀ ਕੇ, ਪਾਣੀ ਦਾ ਅਸਰ ਆ ਅੰਦਰ।
ਹਾਂ ਹਾਂ। ਅੱਛਾ, ਠੀਕ ਹੈ।
ਹਾਂਜੀ,
ਤੇ ਜਦੋਂ ਤੁਸੀਂ ਪਹਿਲਾਂ ਕੁਝ ਖਾਂਦੇ ਸੀ ਪੀਂਦੇ ਸੀ, ਤੁਹਾਡੇ ਵੀ ਸਾੜ ਪੈਂਦਾ?
ਸਾੜ ਪੈ ਜਾਂਦਾ ਜਿਵੇਂ ਭਾਰਾਪਣ ਮਹਿਸੂਸ ਹੁੰਦਾ ਸੀ।
ਮਤਲਬ ਪੇਟ ਭਾਰੀ ਭਾਰੀ ਜਿਹਾ ਹੋ ਜਾਂਦਾ ਸੀ?
ਹਾਂਜੀ ਹਾਂਜੀ, ਇਹ ਪਾਣੀ ਪੀ ਕੇ ਉਦੋਂ ਅੱਜ ਹਲਕਾ ਜਿਹਾ।
ਅੱਜ ਹਲਕਾ, ਮਤਲਬ ਤੁਹਾਨੂੰ ਲੱਗਦਾ ਵੀ ਚਾਹ ਨੇ ਕੋਈ ਅਸਰ ਨਹੀਂ ਕੀਤਾ, ਬੈਡ ਇਫੈਕਟ ਖਤਮ ਕਰਤੇ ਚਾਹ।
ਹਾਂਜੀ, ਖਤਮ ਹੋ ਗਿਆ ਇਹਦੇ ਨਾਲ। ਹਾਂਜੀ ਹਾਂਜੀ।
ਓਕੇ ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ ਤੁਹਾਡਾ ਵੀ ਸਾਰੀ ਜਾਣਕਾਰੀ ਦੇਣ ਵਾਸਤੇ।
ਕੀ ਕਹਿ ਰਹੇ ਹੋ?
ਲੈ ਲੈਂਦੇ, ਪਾਣੀ ਲੈ ਲੈਂਦੇ ਇਕੱਲਾ।
ਅੱਛਾ, ਤੁਹਾਨੂੰ ਪਸੰਦ ਆ ਗਿਆ ਪਾਣੀ?
ਹਾਂਜੀ, ਪਾਣੀ ਤਾਂ ਸਹੀ ਆ, ਹਾਂਜੀ।
ਸੋ ਸਾਡੇ ਨਾਲ ਇੱਕ ਹੋਰ ਸੱਜਣ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਹੁਣੇ-ਹੁਣੇ ਸਾਡੇ ਕੋਲ ਆਏ ਨੇ, ਸਮਝਾਂਗੇ ਉਹਨਾਂ ਨੂੰ ਕੀ ਦਿੱਕਤ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਹੁਣ ਬਾਪੂ vaid ਦੇ ਨੁਸਖਿਆਂ ਤੋਂ ਬਾਅਦ, ਫਾਰਮੂਲਿਆਂ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕਿਵੇਂ ਬਦਲੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਣਜੀਤ ਸਿੰਘ,
ਰਣਜੀਤ ਸਿੰਘ। ਤੇ ਕਿਹੜੇ ਪਿੰਡ ਹੈ ਤੁਹਾਡਾ?
ਆਪਣਾ ਤਲਵੰਡੀ ਵੱਲੀ ਹੈ ਜੀ।
ਤਲਵੰਡੀ ਮੱਲੀਆਂ। ਕਿੰਨਾ ਕੁ ਦੂਰ ਹੈ ਬਾਈ ਜੀ ਇੱਥੋਂ?
ਇੱਥੋਂ ਹੈਗਾ ਜੀ ਪੰਦਰਾਂ ਕਿਲੋਮੀਟਰ ਹੋਊਗਾ ਜੀ।
ਅੱਛਾ, ਪੰਦਰਾਂ ਕਿਲੋਮੀਟਰ ਹੈ। ਕੀ ਇੱਥੇ ਕਿਵੇਂ ਪਹੁੰਚੇ ਹੋ ਤੁਸੀਂ?
ਇੱਥੇ ਸਾਨੂੰ ਗਾ ਅੱਗੇ ਮਤਲਬ ਰਿਸ਼ਤੇਦਾਰਾਂ ਤੋਂ ਪਤਾ ਲੱਗਾ ਵੀ ਕਿੱਦਾਂ ਵੀ ਇੱਥੇ vaid ਜੀ ਬਹੁਤ ਵਧੀਆ ਦਵਾਈ ਦਿੰਦੇ ਆ ਅਤੇ ਆਯੁਰਵੈਦਿਕ ਦਵਾਈ ਬਹੁਤ ਵਧੀਆ, ਮਤਲਬ ਜੜ੍ਹ ਤੋਂ ਬਿਮਾਰੀ ਚੱਕੀ ਜਾਂਦੀ ਹੈ।
ਅੱਛਾ ਅੱਛਾ ਜੀ।
ਅਸੀਂ ਪਹਿਲਾਂ ਮਤਲਬ ਐਲੋਪੈਥੀ ਵੀ ਖਾਧੀ ਆ ਮੇਰੀ ਵਾਈਫ ਨੇ।
ਨਹੀਂ, ਕੀ ਪ੍ਰੋਬਲਮ ਕੀ ਸੀ ਵਾਈਫ ਨੂੰ ਤੁਹਾਡੇ ਨੂੰ?
ਪ੍ਰੋਬਲਮ ਯੂਰਿਕ ਐਸਿਡ ਸੀ, ਯੂਰੀਆ, ਯੂਰਿਕ ਐਸਿਡ ਤੋਂ ਫਿਰ ਹੌਲੀ ਹੌਲੀ ਗਠੀਆ ਬਣ ਗਿਆ। ਹਾਂਜੀ,
ਪਤਾ ਨਹੀਂ ਲੱਗਿਆ ਜੀ ਕਦੋਂ ਯੂਰਿਕ ਐਸਿਡ ਤੋਂ ਗਠੀਆ ਬਣ ਗਿਆ?
ਪਹਿਲਾਂ ਮਤਲਬ ਸਮੈਲਿੰਗ ਹੁੰਦੀ ਸੀ ਹੱਥਾਂ ਨੂੰ, ਹੱਥ ਪੈਰ ਸੁੱਜਦੇ ਸੀਗੇ।
ਅੱਛਾ, ਹੱਥ। ਅੱਛਾ
ਫਿਰ ਹੌਲੀ ਹੌਲੀ ਉਹ ਮਤਲਬ ਵੱਧਦਾ ਵੱਧਦਾ ਕੰਮ ਗਠੀਏ 'ਤੇ ਹੀ ਜਾ ਵੜਿਆ। ਹੁਣ ਮਤਲਬ ਜੋੜਾਂ ਦਾ ਦਰਦ, ਗੋਡਿਆਂ ਦਾ ਅਤੇ ਮੋਢਿਆਂ ਦਾ, ਉਹ ਹੁਣ ਵ- ਵੱਧ ਗਿਆ ਸੀ। ਸਾਨੂੰ ਹੁਣ ਇੱਥੋਂ ਪਤਾ ਲੱਗਾ, ਸਾਨੂੰ ਇੱਥੋਂ ਹੁਣ ਦੋ ਕੁ ਮਹੀਨੇ ਹੋਏ ਆ ਦਵਾਈ ਖਾਂਦਿਆਂ ਨੂੰ ਵਾਈਫ ਨੂੰ ਮੇਰੇ ਨੂੰ।
ਅੱਛਾ। ਨਹੀਂ, ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਹੋ ਗਏ ਮੇਰਾ ਖਿਆਲ ਆ ਪਿਛਲੇ ਦੋ ਸਾਲਾਂ ਤੋਂ
ਦੋ ਸਾਲ ਤੋਂ ਦਰਦ ਹੰਢਾ ਰਹੇ ਹੋ?
ਥੋੜ੍ਹੀ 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 ਵੱਧਦਾ ਹੀ ਗਿਆ ਕੰਮ।
ਓਏ ਹੋਏ, ਫਿਰ ਉਹ ਤਾਂ ਪੇਨ ਕਿਲਰ ਖਾਂਦੇ ਹੋਣਗੇ।
ਪੇਨ ਕਿਲਰ ਵੀ ਡਾਕਟਰ ਜਿੱਥੇ ਜਾਂਦੇ ਪੇਨ ਕਿਲਰ ਵੀ ਖਵਾਈ ਗਏ ਨਾਲ ਦੀ ਨਾਲ ਹੀ।
ਅੱਛਾ, ਕਿੱਥੇ ਕਿੱਥੇ ਦਿਖਾਇਆ ਤੂੰ?
ਅਸੀਂ ਕਈ ਥਾਈਂ ਗਏ ਹਾਂ ਹੁਣ ਕੀ ਕਈ, ਹਾਂ ਹਾਂਜੀ, ਕਿਸੇ ਦਾ ਨਾਂ ਕਈ ਕਈ ਗਏ ਹਾਂ, ਮੋਗੇ ਵੀ ਗਏ ਹਾਂ, ਇੱਧਰ ਆ ਏਰੀਏ 'ਚ ਵੀ ਗਏ ਹਾਂ, ਜੀਰੇਵਾਲ ਦੇ ਏਰੀਏ 'ਚ ਵੀ।
ਹਾਂ, ਚਲੋ ਕਿਸੇ ਦਾ ਨਾਮ ਤਾਂ ਚਲੋ ਕੀ ਲੈਣਾ। ਕਿਹੜੇ ਕਿਹੜੇ ਸ਼ਹਿਰ ਗਏ? ਚਲੋ ਸ਼ਹਿਰ ਦੱਸ ਦਿਓ। ਅੱਛਾ
ਅਤੇ ਹੁਣ ਇਹ ਪੰਦਰਾਂ ਕਿਲੋਮੀਟਰ ਦੇ ਬੈਠੇ vaid ਜੀ ਸਾਡੇ ਨੇੜੇ ਹੀ, ਸਾਨੂੰ ਹੁਣ ਇਹਨਾਂ ਦਾ ਪਤਾ ਲੱਗਾ।
ਅੱਛਾ।
ਹਾਂਜੀ, ਹੁਣ ਸਾਨੂੰ ਯਕੀਨ ਆ ਇਹਨਾਂ 'ਤੇ ਵੀ ਸਾਨੂੰ ਮਤਲਬ ਦੋ ਮਹੀਨੇ ਹੋ ਗਏ ਖਾ, ਸਿਹਤ ਦਾ ਬਹੁਤ ਫਰਕ ਆ।
ਤੇ ਪਹਿਲੇ ਦਿਨ ਕਿਵੇਂ, ਕੀ ਫਰਕ ਕੀ ਪਿਆ?
ਸਿਹਤ ਬਹੁਤ ਵਧੀਆ ਹੁਣ ਪਹਿਲਾਂ ਤੋਂ। ਸਿਹਤ ਪਹਿਲਾਂ ਮਤਲਬ ਲੂਜ ਹੋ ਗਏ ਸਾਰਾ ਬੋਡੀ, ਹੁਣ ਬੋਡੀ ਵੀ ਠੀਕ ਆ ਅਤੇ ਤੁਰੇ ਫਿਰਦੇ।
ਅੱਛਾ ਅੱਛਾ,
ਹਜੇ ਮਤਲਬ ਥੋੜ੍ਹਾ ਜਿਹਾ ਹੈਗਾ ਗੋਡਿਆਂ ਦਾ ਨੁਕਸ ਥੋੜ੍ਹਾ ਜਿਹਾ, ਹੌਲੀ ਹੌਲੀ ਦਵਾਈ ਖਾਂਦੇ ਹੋਏ।
ਠੀਕ ਹੈ। ਦਰਦ ਕਿੱਥੋਂ ਹਟਣੇ ਕਿੱਥੋਂ ਸ਼ੁਰੂ ਹੋਏ ਨੇ? ਮਤਲਬ ਪੂਰੇ ਤਾਂ ਨਹੀਂ ਹੋਏ?
ਮਤਲਬ ਆ ਜ਼ਿਆਦਾ ਮਤਲਬ ਆਹ ਮੋਢਿਆਂ ਦਾ ਅਤੇ ਗੋਡਿਆਂ ਦਾ।
ਮੋਢੇ।
ਹਾਂਜੀ
ਅੱਛਾ, ਉਹ ਕਹਿੰਦੇ ਬਾਪੂ ਦੇ ਮੋਢੇ ਤੇ ਬੇਬੇ ਦੇ ਗੋਡੇ ਤੰਗ ਕਰਦੇ ਨੇ ਜੇ ਦੁਖਣ ਲੱਗ ਜਾਣ।
ਹਾਂਜੀ, ਇਹ ਤਾਂ ਹੈ, ਬਿਮਾਰੀ ਬਹੁਤ ਭੈੜੀ ਹੈ ਜੀ।
ਹਾਂਜੀ ਹਾਂ। ਅੱਛਾ ਬਾਈ, ਇੱਕ ਹੋਰ ਗੱਲ ਦੱਸੋ, ਕਿੰਨਾ ਕੁ ਪੈਸਾ ਲਾਤਾ ਤੁਸੀਂ ਦੋ ਸਾਲਾਂ 'ਚ?
ਹਾਂਜੀ, ਪੈਸਾ ਤਾਂ ਜੀ ਬਹੁਤ ਲੱਗ ਗਿਆ। ਪੈਸਾ ਤਾਂ ਹੁਣ ਜੇ ਹੁਣ ਕਹੀਏ ਤਾਂ ਪੰਦਰਾਂ ਹਫ਼ਤੇ ਹਫ਼ਤੇ ਦੀ ਦਵਾਈ ਦਾ ਮਤਲਬ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਇੱਦਾਂ ਕਰਕੇ ਪੈਸਾ ਤਾਂ ਬਹੁਤ ਬਰਬਾਦ ਹੁੰਦਾ।
ਓਹੋ, ਜੀ ਜੀ ਜੀ, ਮਤਲਬ ਲੱਖਾਂ ਰੁਪਏ ਤੁਸੀਂ ਲਾ ਚੁੱਕੇ ਹੋ ਕੁੱਲ ਮਿਲਾ ਕੇ।
ਹਾਂਜੀ, ਹਾਂਜੀ, ਲੱਗ ਗਿਆ।
ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈਗੀ ਹੈ, ਤੇ ਉਹਨਾਂ ਨੂੰ ਕੀ ਤੁਸੀਂ ਸੁਜੈਸਟ ਕੀ ਕਰੋਗੇ?
ਸੁਜੈਸ ਇਹੀ ਆ, ਮੈਂ ਤਾਂ ਕਹਿੰਦਾ ਵੀ vaid ਜੀ ਨੂੰ ਮਿਲਣਾ ਕਿ ਕਮਲਜੀਤ ਸਿੰਘ ਭਿੰਡਰ ਕਲਾਂ। ਹਾਂਜੀ, ਇਹਨਾਂ ਕੋਲੇ ਨੁਸਖੇ ਵਧੀਆ ਜੀ, ਇਹਨਾਂ ਦੀ ਦਵਾਈ ਵਧੀਆ, ਸਾਨੂੰ ਤਾਂ ਮਤਲਬ ਫਰਕ ਪਿਆ, ਅਸੀਂ ਇਹੀ ਕਹਿੰਦੇ ਹਾਂ।
ਜੀ ਠੀਕ ਹੈ, ਇਹੀ ਕਹਿੰਦੇ। ਅੱਛਾ, ਫਰਕ ਸਭ ਤੋਂ ਪਹਿਲਾਂ ਗੋਡਿਆਂ ਨੂੰ ਪਿਆ, ਮੋਢਿਆਂ ਨੂੰ ਪਿਆ, ਦਰਦਿਆਂ ਨੂੰ ਪਿਆ?
ਹਾਂਜੀ, ਨਹੀਂ ਗੋਡਿਆਂ ਨੂੰ ਉੱਪਰੋਂ ਮੋਢਿਆਂ ਨੂੰ, ਪਹਿਲਾਂ ਮੋਢਿਆਂ ਨੂੰ ਫਰਕ ਆ।
ਪਹਿਲਾਂ ਮੋਢਿਆਂ ਨੂੰ ਫਰਕ ਉਹ ਜਿਹੜੇ ਹੱਦ ਜਿਹੜੇ ਦੁਖਦੇ ਸੀ, ਉਂਗਲੀਆਂ ਉਂਗਲੀਆਂ ਦੁਖਦੀਆਂ ਸੀ?
ਹਾਂਜੀ। ਉਹ ਉਂਗਲੀਆਂ ਹੈਗੀਆਂ ਹਜੇ ਥੋੜ੍ਹਾ ਜਿਹਾ, ਥੋੜ੍ਹੀਆਂ ਜਿਹੀ ਹੈਗੀਆਂ, ਮਤਲਬ ਬਹੁਤ ਫਰਕ ਆ ਪਹਿਲਾਂ ਨਾਲੋਂ।
ਹਾਂ, ਬਹੁਤ ਜ਼ਿਆਦਾ ਫਰਕ।
ਹਾਂਜੀ ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕਰਨ ਵਾਸਤੇ। ਸੋ ਇਹ ਸਨ ਜ਼ੀਰੇ ਵਾਲੇ ਬਾਪੂ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਇਹ ਖਾਣ ਤੋਂ ਬਾਅਦ ਜਿਹੜਾ ਉਹਨਾਂ ਨੂੰ ਪੀਣ ਤੋਂ ਬਾਅਦ ਜਿਹੜਾ ਫਰਕ ਪਿਆ, ਔਰ ਨਾਲ ਹੀ ਸ਼ਰਮਾ ਜੀ ਨੇ ਵੀ ਦੱਸਿਆ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਹਲਕਾਪਨ ਹੈਗਾ ਜਿਹੜਾ ਪੇਟ ਦੇ ਵਿੱਚ ਮਹਿਸੂਸ ਹੋਇਆ, ਜਿਹੜਾ ਪਾਣੀ ਉਹਨਾਂ ਨੇ ਬਾਪੂ vaid ਜੀ ਨੇ ਉਹਨਾਂ ਨੂੰ ਜਿਹੜਾ ਪਿਲਾਇਆ ਹੈਗਾ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਪੇਟ ਖਰਾਬ ਦੀ ਸਮੱਸਿਆ ਹੈ। ਅੱਜ ਕੌੜ ਤੁੰਬੇ ਵਾਲਾ ਨੁਸਖਾ ਵੀ, ਫਾਰਮੂਲਾ ਵੀ ਬਾਪੂ ਜੀ ਨੇ ਦਿੱਤਾ ਹੈ, ਔਰ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਨੁਸਖਾ ਫਾਰਮੂਲਾ ਇਹ ਕਾਰਗਰ ਸਾਬਿਤ ਹੋ ਸਕਦਾ ਜਿਨ੍ਹਾਂ ਦੇ ਪੇਟ ਲਗਾਤਾਰ ਖਰਾਬ ਰਹਿ ਰਹੇ ਨੇ। ਫੱਕੀਆਂ, ਕੋਈ ਗੋਲੀਆਂ ਵਗੈਰਾ ਜਿਹੜੀਆਂ ਖਾ ਕੇ ਪੇਟ ਸਾਫ਼ ਕਰਦਾ, ਉਹ ਕਾਫੀ ਖਤਰਨਾਕ ਟ੍ਰੈਂਡ ਜਿਹੜਾ ਉਹ ਤੁਹਾਡੇ ਲਈ ਸਾਬਿਤ ਹੋ ਸਕਦਾ। ਸੋ ਉਮੀਦ ਕਰਦਾ ਇਹ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਬਾਪੂ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।